ਕੀ ਸਰਬਜੀਤ ਸਿੰਘ ਖਾਲਸਾ ਉਹਨਾਂ ਨੇ ਆਪਣੀ ਭੈਣ ਨੂੰ ਟਿਕਟ ਨਹੀਂ ਦਿੱਤੀ ਤਾਂ ਆਜ਼ਾਦ ਲੜ ਰਹੇ ਨੇ? ਪਰਿਵਾਰਵਾਦ ਪਾਰਟੀ ਦੇ ਵਿੱਚ ਨਹੀਂ ਹੋਣਾ ਚਾਹੀਦਾ। ਤੁਹਾਡੇ ਦਾਦਾ ਜੀ ਵੀ ਇਲੈਕਸ਼ਨ ਲੜਦੇ ਰਹੇ, ਤੁਹਾਡੇ ਤਾਇਆ ਜੀ ਵੀ ਇਲੈਕਸ਼ਨ ਲੜੇ, ਜੋ ਤੁਹਾਡੇ ਮਦਰ ਵੀ ਇਲੈਕਸ਼ਨ ਲੜਦੇ ਰਹੇ ਨੇ, ਤੁਹਾਡੇ ਬ੍ਰਦਰ ਨੇ ਵੀ ਇਲੈਕਸ਼ਨ ਲੜੀ ਹੈ, ਉਹ ਜਿੱਤੇ ਵੀ ਨੇ MP ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਪਤਨੀ ਵੀ ਖੁਦ ਇੰਟਰਸਟ ਲੈ ਰਹੇ ਨੇ ਪੋਲਿਟਿਕਸ ਦੇ ਵਿੱਚ ਔਰ 27 ਦੀ ਇਲੈਕਸ਼ਨ ਲੜਦਾ ਵਿਧਾਨ ਸਭਾ ਦੀ। ਹੁਣ ਤੁਸੀਂ ਇਲੈਕਸ਼ਨ ਦੇ ਵਿੱਚ ਆਏ ਹੋ, ਕੀ ਇਹ ਪਰਿਵਾਰਵਾਦ ਨਹੀਂ ਹੈ?
ਜੇ ਆਪਸ 'ਚ ਅਸੀਂ ਲੜਦੇ ਰਵਾਂਗੇ ਤੇ ਸਾਡੇ ਹੱਥ ਕੁਝ ਨਹੀਂ ਆਉਣਾ ਹੈਗਾ। ਜੇ ਅਸੀਂ ਪੰਜਾਬ ਲਈ, ਪੰਥ ਲਈ, ਕੌਮ ਲਈ ਕੁਝ ਕਰਨਾ ਚਾਹੁੰਦੇ, ਗੱਲਾਂ ਤਾਂ ਅਸੀਂ ਬਹੁਤ ਵੱਡੀਆਂ ਵੱਡੀਆਂ ਕਰਦੇ ਹਾਂ, ਪਰ ਬੇਸਿਕਲੀ ਵੀ ਲੈਂਡ ਨੋਵੇਅਰ।
ਜੇ ਕੱਲ੍ਹ ਨੂੰ ਬੀਬੀ ਖਾਲੜਾ ਉੱਥੋਂ ਉਮੀਦਵਾਰ ਹੁੰਦੇ ਨੇ ਤੇ ਫਿਰ ਕੋਈ ਇਹ ਪੋਸੀਬਿਲਿਟੀ ਹੈ ਕਿ ਸਮਰਥਨ ਤੁਸੀਂ ਦੇ ਦੋਗੇ ਉਹਨਾਂ ਨੂੰ ਜਾਂ ਫਿਰ ਉਹ ਤੁਹਾਡੇ ਵੱਲ ਆ ਜਾਣਗੇ?
ਵੈਸੇ ਤਾਂ ਸਾਡੀ ਉਹਨਾਂ ਨਾਲ ਗੱਲ ਹੋਈ ਹੈਗੀ ਹੈ।
ਬਿਮਲ ਕੌਰ ਖਾਲਸਾ ਜਦੋਂ ਇਲੈਕਸ਼ਨ ਲੜਦੇ ਨੇ 85 ਦੇ ਵਿੱਚ ਪੱਕਾ ਕਲਾਂ ਤੋਂ, ਤੇ ਉਹ ਇਲੈਕਸ਼ਨ ਹਾਰ ਜਾਂਦੇ ਨੇ, ਉੱਥੋਂ ਜਿੱਤਦੇ ਨੇ ਸੁਜਾਨ ਸਿੰਘ, ਔਰ ਉਹ ਵੀ ਉਸ ਸਮੇਂ ਹਾਰੇ ਜਦੋਂ ਇੱਕ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ ਸੀਗਾ ਆਲਰੇਡੀ, ਜਦੋਂ ਇੰਨਾ ਕੁਝ ਹੁੰਦਾ ਹੈਗਾ, ਕੁਰਬਾਨੀ ਵੀ ਪਰਿਵਾਰ ਦਿੰਦਾ ਹੈਗਾ। ਤੁਸੀਂ ਸਿਮਰਨਜੀਤ ਮਾਨ ਹੋਣਾ ਦੇ ਦਲ ਤੋਂ ਕਿਉਂ ਨਹੀਂ ਲੜੇ ਫਿਰ? ਕਿਉਂਕਿ ਤੁਸੀਂ ਅਕਸਰ ਸਟੇਜਾਂ ਸਾਂਝੀਆਂ ਕਰਦੇ ਹੋ, ਤੁਸੀਂ ਅਕਸਰ ਉੱਥੇ ਦੇਖੇ ਜਾਂਦੇ ਹੋ, ਤੁਸੀਂ ਲਗਾਤਾਰ ਕੰਪੇਨਿੰਗ ਵੀ ਕਰਦੇ ਰਹੇ ਹੋ ਜਦੋਂ ਇਲੈਕਸ਼ਨ ਹੁੰਦੀ ਹੈ।
ਰਾਜੀਵ ਗਾਂਧੀ ਨੇ ਪੱਕਾ ਕਲਾਂ ਦਾ ਰਿਜ਼ਲਟ ਅਨਾਉਂਸ ਨਹੀਂ ਕਰਨ ਦਿੱਤਾ ਤੇ ਉਸ ਤੋਂ ਬਾਅਦ ਉਹਨੇ ਮੇਰੇ ਮਦਰ ਦੀਆਂ ਵੋਟਾਂ ਕੱਟੀਆਂ ਤੇ ਉਸ ਤੋਂ ਬਾਅਦ ਰਿਜ਼ਲਟ ਅਨਾਉਂਸ ਹੋਇਆ ਮੇਰੇ ਮਦਰ ਨੂੰ ਹਰਾ ਕੇ ਤੇ ਦੂਜੇ ਕੈਂਡੀਡੇਟ ਨੂੰ। ਤੇ ਮੈਂ ਤਾਂ ਆਪਣੇ ਮਦਰ ਦੇ ਫੁੱਟਪ੍ਰਿੰਟਸ ਤੇ ਚੱਲ ਰਹੀ ਹੈਗੀ ਹਾਂ, ਜਿਵੇਂ ਉਹਨਾਂ ਨੇ ਪੰਥ ਦੀ ਸੇਵਾ ਕੀਤੀ ਹੈਗੀ ਹੈ, ਜਿਵੇਂ ਉਹ ਹਰ ਵੇਲੇ ਖੜੇ ਰਹੇ ਦੁੱਖ ਸੁੱਖ ਵਿੱਚ ਹਰੇਕ ਨਾਲ, ਹਨਾ, ਆਪਣੇ ਫੈਮਿਲੀ ਦੀ ਪਰਵਾਹ ਨਹੀਂ ਕੀਤੀ। ਅਸੀਂ ਛੋਟੇ ਛੋਟੇ ਸੀਗੇ, 47 ਝੇਲਿਆ, ਪਾਰਟੀਸ਼ਨਿੰਗ ਝੇਲੀ ਹੈਗੀ ਹੈ ਤੇ 84 ਦੇ ਰਾਇਟਸ ਝੇਲੇ ਹੈਗੇ ਨੇ। ਤੇ ਜਿਵੇਂ 84 ਵਿੱਚ ਵੀ ਇਹਨਾਂ ਦੀ ਪੂਰੀ ਕੋਸ਼ਿਸ਼ ਸੀਗੀ ਕਿ ਸਾਰੇ ਸਿੱਖ ਜਿਹੜੇ ਯੰਗ ਜਨਰੇਸ਼ਨ ਨੂੰ ਖਤਮ ਕਰਨ ਦੀ, ਹੁਣ ਆ ਡਰੱਗਸ ਦੇ ਥਰੂ ਖਤਮ ਕਰ ਰਹੇ ਹੈਗੇ ਨੇ।
ਨਵੇਂ ਅਕਾਲੀ ਦਲ ਦੀ ਨੇ ਕਿਹਾ ਕਿ ਜੇ ਉੱਥੋਂ ਬੀਬੀ ਖਾਲੜਾ ਕੰਡਕਟ ਕਰਦੇ ਆ ਤਾਂ ਅਸੀਂ ਸਮਰਥਨ ਦੇਵਾਂਗੇ। ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਜਦੋਂ ਕੱਲ੍ਹ ਨੂੰ ਚੋਣ ਮੈਦਾਨ 'ਚ ਉਤਰਦੇ ਹੋ, ਤੁਹਾਨੂੰ ਸਮਰਥਨ ਦੇਣਗੇ ਨਵਾਂ ਅਕਾਲੀ ਦਲ ਜੋ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਪ੍ਰਧਾਨਗੀ ਹੇਠ ਹੈ? Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਜਿੱਥੇ ਇੱਕ ਹੋਰ ਜ਼ਿਮਨੀ ਚੋਣ ਪੰਜਾਬ ਦੇ ਵਿੱਚ ਆਈ ਹੈ ਤਰਨਤਾਰਨ ਦੀ। ਤਰਨਤਾਰਨ ਦੇ ਵਿੱਚ ਲਗਾਤਾਰ ਪਾਰਟੀਆਂ ਆਪਣੇ ਉਮੀਦਵਾਰ ਉਤਾਰ ਰਹੀਆਂ ਨੇ ਤੇ ਹੁਣ ਇੱਕ ਹੋਰ ਉਮੀਦਵਾਰ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਜਿਨ੍ਹਾਂ ਦਾ ਨਾਮ ਹੈ ਬੀਬੀ ਅੰਮ੍ਰਿਤਾ ਕੌਰ, ਔਰ ਉਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ ਜੋ ਕਿ ਸ਼ਹੀਦ ਭਾਈ ਬੇਅੰਤ ਸਿੰਘ ਹੋਣਾ ਦੇ ਧੀ ਨੇ। ਔਰ ਨਾਲ ਹੀ ਤੁਹਾਨੂੰ ਯਾਦ ਹੋਊਗਾ ਸ਼ਹੀਦ ਭਾਈ ਬੇਅੰਤ ਸਿੰਘ ਹੋਣਾ ਦਾ ਨਾਂ ਇੰਦਰਾ ਗਾਂਧੀ ਕਤਲ ਦੇ ਵਿੱਚ ਆਉਂਦਾ। ਅੱਜ ਸਾਡੇ ਨਾਲ ਨੇ ਬੀਬੀ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਖਾਸ ਤੌਰ ਤੇ ਉਹਨਾਂ ਨੂੰ ਪੁੱਛਾਂਗੇ ਕਿ ਉਹਨਾਂ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਨਾ ਕਿਉਂ ਬਿਹਤਰ ਸਮਝਿਆ। ਗੱਲਬਾਤ ਕਰ ਲੈਂਦੇ ਹਾਂ। ਭੈਣ ਜੀ, ਬਹੁਤ ਬਹੁਤ ਸਵਾਗਤ ਤੁਹਾਡਾ Pro Punjab TV ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਪਹਿਲਾਂ ਹੀ ਗੱਲ ਕੀਤੀ ਕਿ ਤੁਸੀਂ ਲਗਾਤਾਰ ਮਾਨ ਦਲ ਦੇ ਨਾਲ ਦੇਖੇ ਜਾਂਦੇ ਹੋ, ਸਟੇਜਾਂ ਤੇ ਵੀ ਤੁਸੀਂ ਦੇਖੇ ਜਾਂਦੇ ਹੋ, ਪਰ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਕਿਉਂ ਉਤਰਨਾ ਚਾਹਿਆ ਮੈਦਾਨ ਦੇ ਵਿੱਚ?
ਮੈਂ ਆਜ਼ਾਦ ਉਮੀਦਵਾਰ ਦੀ ਤਾਂ ਇਸ ਲਈ ਉਤਰਨਾ ਚਾਹੁੰਦੀ ਹਾਂ ਕਿਉਂਕਿ ਮੈਂ ਧੜੇਬੰਦੀ ਤੋਂ ਥੋੜ੍ਹਾ ਉੱਤੇ ਉੱਠਣਾ ਚਾਹੁੰਦੀ ਹਾਂ। ਮੈਂ ਸੋਚਦੀ ਹਾਂ ਕਿ ਜਿਹੜੇ ਸਾਰੇ ਧੜ ਹੈਗੇ ਨੇ ਇਕੱਠੇ ਹੋਣ, ਇੱਕ ਝੰਡੇ ਥੱਲੇ ਇਕੱਠੇ ਹੋਣ ਸਾਰੇ, ਹੈ ਨਾ, ਤਾਂ ਕਿ ਮੈਂ ਐਕਚੁਅਲੀ ਜਿਹੜੀ ਸੀਟ ਜਿੱਤ ਕੇ ਪੰਥ ਦੀ ਝੋਲੀ ਵਿੱਚ ਪਾ ਸਕਾਂ ਤੇ ਫਿਰ ਆਉਣ ਵਾਲੀ 27 ਦੀ ਇਲੈਕਸ਼ਨ ਬਾਕੀ ਸਾਰੇ ਧੜਿਆਂ ਨੂੰ ਇੱਕ ਹੋਵੇ ਕਿ ਜੇ ਅਸੀਂ ਇਕੱਠੇ ਰਲ ਕੇ ਲੜਾਂਗੇ ਤੇ ਸਾਡਾ ਰਿਜ਼ਲਟ ਕੁਝ ਹੋਰ ਹੋਵੇਗਾ ਤੇ ਅਸੀਂ ਪੰਜਾਬ ਤੇ ਆਪਣੇ ਪੰਥ ਲਈ ਕੁਝ ਕਰ ਸਕਾਂਗੇ।
ਹੂੰ ਹੂੰ ਤਰਨਤਾਰਨ ਦਾ ਹਲਕਾ ਕਿਹਾ ਜਾਂਦਾ ਹੈ ਕਿ ਪੰਥਕ ਹਲਕਾ ਹੈਗਾ ਔਰ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੈਂਡੀਡੇਟ ਉਤਾਰਿਆ ਗਿਆ, ਬੀਜੇਪੀ ਦੇ ਵੱਲੋਂ ਵੀ ਅਨਾਉਂਸਮੈਂਟ ਕੀਤੀ ਗਈ ਹੈ, ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕਰ ਦਿੱਤੀ ਗਈ ਹੈ, ਪਰ ਸਾਰੇ ਦੇਖ ਰਹੇ ਸੀ ਕਿ MP Amritpal Singh ਹੋਣਾ ਦੇ ਪਿਤਾ ਤਰਸੇਮ ਸਿੰਘ, ਜੋ ਕਿ ਪਿਛਲੇ ਦਿਨਾਂ 'ਚ ਕਹਿ ਰਹੇ ਸੀ ਕਿ ਬੀਬੀ ਖਾਲੜਾ ਉਹਨਾਂ ਦੇ ਉਮੀਦਵਾਰ ਉੱਥੋਂ ਹੋ ਸਕਦੇ ਹੈ।
ਹੂੰ ਹੂੰ
ਤੁਹਾਨੂੰ ਕੀ ਲੱਗਦਾ ਕਿ ਜੇ ਕੱਲ੍ਹ ਨੂੰ ਬੀਬੀ ਖਾਲੜਾ ਉੱਥੋਂ ਉਮੀਦਵਾਰ ਹੁੰਦੇ ਨੇ ਤੇ ਫਿਰ ਕੋਈ ਇਹ ਪੋਸੀਬਿਲਿਟੀ ਹੈ ਕਿ ਸਮਰਥਨ ਤੁਸੀਂ ਦੇ ਦੋਗੇ ਉਹਨਾਂ ਨੂੰ ਜਾਂ ਫਿਰ ਉਹ ਤੁਹਾਡੇ ਵੱਲ ਆ ਜਾਣਗੇ?
ਹੂੰ ਹੂੰ ਦੇਖੋ ਜੀ, ਬੀਬੀ ਖਾਲੜਾ ਜੀ ਸਾਡੇ ਲਈ ਨਹੀਂ, ਸਾਰੇ ਪੰਥ ਲਈ ਬਹੁਤ ਰਿਸਪੈਕਟਫੁਲ ਹੈਗੇ ਨੇ, ਰਿਸਪੈਕਟੇਬਲ ਨੇ, ਤੇ ਜੇ ਉਹ ਆ ਕੇ ਲੜਨਾ ਚਾਹਣਗੇ ਇਲੈਕਸ਼ਨ ਤੇ ਮੈਂ ਫਿਰ ਆਪਣਾ ਨਾਮ ਵਿਡਰਾਅ ਕਰ ਲਾਂਗੀ ਉਹਨਾਂ ਨੂੰ ਵਿਦ ਡਿਊ ਰਿਸਪੈਕਟ, ਹੈ ਨਾ, ਤੇ ਮੈਂ ਉਹਨਾਂ ਦਾ ਪੂਰਾ ਸਮਰਥਨ ਕਰਾਂਗੀ।
ਹੂੰ ਹੂੰ ਤੁਸੀਂ ਸਿਮਰਨਜੀਤ ਮਾਨ ਹੋਣਾ ਦੇ ਦਲ ਤੋਂ ਕਿਉਂ ਨਹੀਂ ਲੜੇ ਫਿਰ? ਕਿਉਂਕਿ ਤੁਸੀਂ ਅਕਸਰ ਸਟੇਜਾਂ ਸਾਂਝੀਆਂ ਕਰਦੇ ਹੋ, ਤੁਸੀਂ ਅਕਸਰ ਉੱਥੇ ਦੇਖੇ ਜਾਂਦੇ ਹੋ, ਤੁਸੀਂ ਲਗਾਤਾਰ ਕੰਪੇਨਿੰਗ ਵੀ ਕਰਦੇ ਰਹੇ ਹੋ ਜਦੋਂ ਇਲੈਕਸ਼ਨ ਹੁੰਦੀ ਹੈ।
ਮੈਂ ਸਿਮਰਨਜੀਤ ਸਿੰਘ ਮਾਨ ਇੱਦਾਂ ਨਹੀਂ ਹੈਗੇ, ਮੈਂ ਉਹਨਾਂ ਦੇ ਨਾਲ ਹੀ ਹੈਗੇ, ਆਪਾਂ ਸਾਰੇ ਇਕੱਠੇ ਹੀ ਹੈਗੇ ਨੇ, ਇਕੱਠੇ ਹੀ ਹੈਗੇ ਆ, ਪਰ ਮੈਂ ਚਾਹੁੰਦੀ ਹਾਂ ਕਿ ਬਾਕੀ ਸਾਰੇ ਵੀ ਇਕੱਠੇ ਹੋਣ, ਹੈ ਨਾ, ਇਕੱਠੇ ਹੋ ਕੇ ਸਪੋਰਟ ਕਰਨ ਮੈਨੂੰ।
ਹੂੰ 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 ਤੁਹਾਡੀ ਗੱਲਬਾਤ ਹੋਈ ਹੈ ਸਿਮਰਨਜੀਤ ਸਿੰਘ ਮਾਨ ਉਹਨਾਂ ਨਾਲ?
ਹਾਂਜੀ। ਹਾਂਜੀ, ਮੇਰੀ ਗੱਲਬਾਤ ਚੱਲਦੀ ਪਈ ਹੈਗੀ ਹੈ। ਹਾਂਜੀ।
ਔਰ ਉਹਨਾਂ ਨੇ ਫਿਰ ਇਹ ਨਹੀਂ ਇਤਰਾਜ਼ ਕੀਤਾ ਕਿ ਤੁਸੀਂ ਆਜ਼ਾਦ ਉਮੀਦਵਾਰ ਹੀ ਕਿਉਂ ਲੜਨਾ ਚਾਹਿਆ?
ਨਹੀਂ, ਉਹਨਾਂ ਨੇ ਐਗਜ਼ੈਕਟਲੀ ਹਜੇ ਡਾਇਰੈਕਟ ਗੱਲ ਨਹੀਂ ਹੋਈ ਹੈਗੀ ਹੈ, ਪਰ ਕਾਫੀ ਜਣਿਆਂ ਨਾਲ ਮੇਰੀ ਗੱਲ ਹੋ ਰਹੀ ਹੈਗੀ ਹੈ ਤੇ ਬਾਕੀ ਬਲਕਿ ਉਹ ਖੁਸ਼ੀ ਹੈਗੇ ਨੇ ਕਿ ਹਾਂਜੀ ਬਈ ਅਸੀਂ ਇਲੈਕਸ਼ਨ 'ਚ ਲੜ ਰਹੇ ਹੈਗੇ ਹਾਂ, ਕਿਉਂਕਿ ਅਸੀਂ ਸ਼ਹੀਦ ਪਰਿਵਾਰ ਦੇ ਹੈਗੇ।
ਹੂੰ ਹੂੰ
ਸ਼ਹੀਦ ਪਰਿਵਾਰ ਕਿਸੇ ਇੱਕ ਜਥੇਬੰਦੀ, ਇੱਕ ਪਾਰਟੀ ਦਾ ਤਾਂ ਹੁੰਦਾ ਨਹੀਂ ਹੈ, ਸਮੂਹ ਪੰਥ ਦਾ ਹੁੰਦਾ ਹੈਗਾ, ਤੇ ਮੈਂ ਉਹਦਾ ਸ਼ਹੀਦ ਪਰਿਵਾਰ ਨੂੰ ਇੱਦਾਂ ਰਿਪਰੈਜ਼ੈਂਟ ਕਰਨਾ ਚਾਹੁੰਦੀ ਹੈਗੀ ਹਾਂ।
ਹੂੰ
ਤੇ ਮੇਰੇ ਮਦਰ ਵੀ ਜਿੰਨੀ ਵਾਰ ਵੀ ਇਲੈਕਸ਼ਨ ਲੜੇ ਨੇ, ਉਹ ਇੰਡੀਪੈਂਡੈਂਟ ਹੀ ਲੜੇ ਹੈਗੇ ਨੇ, ਤੇ ਇਸ ਕਰਕੇ ਮੈਂ ਉਹਨਾਂ ਦੇ ਫੁੱਟਪ੍ਰਿੰਟਸ 'ਤੇ ਚੱਲਦੀ ਹੋਈ ਉਹਨਾਂ ਦੇ ਵਾਂਗ ਕੁਝ ਕੰਮ ਕਰਨਾ ਚਾਹੁੰਦੀ ਹੈਗੀ ਹਾਂ, ਤੇ ਮੈਂ ਹੁਣ ਕਰਨਾ ਚਾਹੁੰਦੀ।
ਹੂੰ ਹੂੰ। ਤੁਸੀਂ ਕਿਵੇਂ ਚੂਜ਼ ਕੀਤਾ ਕਿ ਹੁਣ ਇਲੈਕਸ਼ਨ ਲੜਨ ਦਾ ਸਹੀ ਸਮਾਂ, ਕਿਉਂਕਿ ਪਹਿਲਾਂ ਵੀ ਤੁਸੀਂ ਲੜ ਸਕਦੇ ਸੀ ਔਰ ਤੁਹਾਡੀ ਫੈਮਿਲੀ ਵੀ ਲਗਾਤਾਰ ਇਲੈਕਸ਼ਨ ਲੜਦੀ ਰਹੀ ਹੈ ਪਹਿਲਾਂ, ਚਾਹੇ ਤੁਹਾਡੇ ਦਾਦਾ ਜੀ ਹੋਣ, ਤੁਹਾਡੇ ਮਾਤਾ ਜੀ ਹੋਣ, ਤੁਹਾਡੇ ਇਨਫੈਕਟ ਮਾਮਾ ਜੀ ਵੀ ਤੁਹਾਡੇ ਜਾਂ ਤਾਇਆ ਜੀ, ਜਿਹੜੇ ਤਾਇਆ ਜੀ ਤੁਹਾਡੇ, ਉਹ ਵੀ ਇਲੈਕਸ਼ਨ ਲੜੇ ਸੀ।
ਨਹੀਂ ਨਹੀਂ, ਮਾਮਾ ਜੀ। ਹਾਂ, ਤਾਇਆ ਜੀ, ਤਾਇਆ ਜੀ। ਹਾਂਜੀ, ਐਕਚੁਅਲੀ ਜਿਸ ਟਾਈਮ ਮੇਰੇ ਮਦਰ ਇਲੈਕਸ਼ਨ ਲੜ ਰਹੇ ਸੀ, ਦਾਦਾ ਜੀ ਇਲੈਕਸ਼ਨ ਲੜ ਰਹੇ ਸੀ, ਮੇਰੇ ਤਾਇਆ ਜੀ, ਉਸ ਟਾਈਮ ਤਾਂ ਮੈਂ ਤਾਂ ਬਹੁਤ ਯੰਗ ਸੀਗੀ, ਹੈ ਨਾ, ਤੇ ਉਸ ਟਾਈਮ ਤਾਂ ਮੇਰੀ ਏਜ ਵੀ ਨਹੀਂ ਸੀਗੀ, ਪਰ ਮੈਂ ਸ਼ੁਰੂ ਤੋਂ ਘਰ ਦਾ ਮਾਹੌਲ ਦੇਖਦੀ ਆ ਰਹੀ ਸੀਗੀ।
ਹੂੰ ਹੂੰ
ਫਿਰ ਕੀ ਹੋਇਆ ਕਿ ਮੇਰੇ ਮਾਤਾ ਜੀ ਦੀ ਡੈਥ ਹੋ ਗਈ ਤੇ ਫਿਰ ਅਸੀਂ ਹੋਸਟਲਸ ਵਿੱਚ ਸੀਗੇ ਤੇ ਅਸੀਂ ਆਪਣੀ ਪੜ੍ਹਾਈ, ਉਸ ਟਾਈਮ ਅਸੀਂ ਪੜ੍ਹਾਈ ਹੀ ਆਪਣੀ ਪੂਰੀ ਕਰ ਰਹੇ ਸੀਗੇ, ਹਨਾ।
ਹੂੰ
ਪੜ੍ਹਾਈ ਪੂਰੀ ਹੋਈ ਤੇ ਫਿਰ ਵਿਆਹ ਹੋ ਗਿਆ, ਥੋੜ੍ਹਾ ਆਪਣੇ ਫੈਮਿਲੀ ਵਿੱਚ ਮੈਂ ਥੋੜ੍ਹਾ ਬਿਜ਼ੀ ਹੋ ਗਈ। ਤੇ ਜਿੱਦਾਂ ਹੁਣ ਮੈਨੂੰ ਲੱਗਿਆ it's the right time to come in the politics, ਕਿਉਂਕਿ ਜੋ ਅੱਜ ਹਾਲਾਤ ਬਣੇ ਹੋਏ ਹੈਗੇ ਨੇ ਆਪਣੇ ਪੰਜਾਬ ਦੀ ਪੋਲਿਟਿਕਸ ਦੇ, ਹਨਾ, ਤੇ ਉਹ ਦੇਖਦੇ ਹੋਏ ਤੇ ਮੈਨੂੰ ਲੱਗਿਆ ਕਿ ਆਹ ਰਾਈਟ ਟਾਈਮ ਹੈਗਾ ਤੇ ਮੈਨੂੰ ਕੁਝ ਆਪਣੇ ਪੰਜਾਬ ਲਈ, ਪੰਥ ਲਈ ਤੇ ਮੋਸਟ ਇੰਪੋਰਟੈਂਟ ਕਿ ਜਿਹੜੇ ਸ਼ਹੀਦ ਪਰਿਵਾਰ ਨੇ, ਹਨਾ, ਜਿਨ੍ਹਾਂ ਦੀ ਕੋਈ ਕਿਸੇ ਨੇ ਕੋਈ ਪੁੱਛ ਨਹੀਂ ਕੀਤੀ, ਹਨਾ, ਜਿਹੜੇ ਇੰਨਾ ਸਫਰ ਕਰਦੇ ਰਹੇ ਨੇ ਫਾਈਨੈਂਸ਼ਲੀ ਐਂਡ ਅਦਰਵਾਈਜ਼ ਆਲਸੋ, ਤੇ ਮੈਂ ਇਸ ਕਰਕੇ ਉਹਨਾਂ ਲਈ ਕੁਝ ਕਰਨਾ ਚਾਹੁੰਦੀ ਹੈਗੀ।
ਕਿਹੜੇ ਕਿਹੜੇ ਮੁੱਦਿਆਂ ਨੂੰ ਤੁਸੀਂ ਲੈ ਕੇ ਚੱਲੋਗੇ? ਕਿਉਂਕਿ ਇੱਕ ਪੰਥਕ ਹਲਕਾ ਤਰਨਤਾਰਨ ਔਰ ਖਾਸ ਤੌਰ ਤੇ ਮਾਝੇ ਦੇ ਵਿੱਚ ਜੋ ਜਾਂਦੇ ਹੋ ਤਾਂ ਬਹੁਤ ਸਾਰੇ ਉਹ ਮਸਲੇ ਵੀ ਆਉਂਦੇ ਨੇ ਜਿਹੜੇ ਉੱਥੋਂ ਦੇ ਪਰਿਵਾਰਾਂ ਨੇ ਖੁਦ ਹੰਢਾਏ ਹੋਏ ਨੇ।
ਮੇਰਾ ਐਕਚੁਅਲੀ ਮੇਨ ਮੁੱਦਾ ਤਾਂ ਆਹੀ ਤੁਹਾਨੂੰ ਮੈਂ ਜਿਵੇਂ ਹੁਣੇ ਦੱਸਿਆ ਹੈਗਾ, ਸ਼ਹੀਦ ਪਰਿਵਾਰਾਂ, ਹਨਾ, ਜੋ ਇੰਨੇ ਬੇਇਨਸਾਫੀਆਂ ਹੋਈਆਂ ਨੇ ਸ਼ਹੀਦ ਪਰਿਵਾਰਾਂ ਨਾਲ, ਤੇ ਜਿਹੜੇ ਆਪਣੇ ਹੈਗੇ ਬੰਦੀ ਸਿੰਘਾਂ ਦਾ ਮੁੱਦਾ ਹੈਗਾ ਜਿਹੜਾ ਬਹੁਤ ਇੰਨੇ ਇੰਨੇ ਸਾਲ ਜਿਹੜੇ ਜੇਲ੍ਹ 'ਚ ਰਹਿ ਕੇ ਵੀ ਇਹਨਾਂ ਨੂੰ ਹਾਲੇ ਤੱਕ ਬਾਹਰ ਨਹੀਂ ਕੱਢਿਆ ਜਾ ਰਿਹਾ ਹੈਗਾ। ਬੇਅਦਬੀ ਦਾ ਮੁੱਦਾ ਹੈਗਾ ਜਿਹੜੇ ਸਾਡੇ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਨਾਲ ਹੋਈਆਂ ਨੇ, ਤੇ ਮੋਸਟ ਇੰਪੋਰਟੈਂਟ ਡਰੱਗਸ ਦਾ ਮੁੱਦਾ ਹੈਗਾ ਕਿ ਡਰੱਗਸ ਕਿੱਦਾਂ ਸਾਡੇ ਪੂਰੇ ਜਨਰੇਸ਼ਨ ਨੂੰ ਖਰਾਬ ਕਰ ਰਿਹਾ ਹੈਗਾ। ਸਾਡੀ ਯੰਗ ਜਨਰੇਸ਼ਨ ਸਾਰੀ ਡਰੱਗਸ ਵਿੱਚ ਪਈ ਹੋਈ ਹੈ, ਹਨਾ, ਨਾ ਸੋਚਣ ਸਮਝਣ ਦੀ, ਤਰੱਕੀ ਕਰਨ ਦੀ ਕੋਈ ਉਹਨਾਂ ਦੀ ਸੋਚ ਹੀ ਨਹੀਂ ਰਹੀ ਹੈਗੀ ਹੈ, ਤੇ ਉਸ ਕਰਕੇ ਸਾਡਾ ਪੰਜਾਬ ਲੈਕ ਕਰ ਰਿਹਾ ਪਿੱਛੇ, ਹਨਾ। ਤੇ ਪਾਣੀਆਂ ਦਾ ਮੁੱਦਾ ਹੈਗਾ, ਸਿੱਖ ਆਇਡੈਂਟੀਟੀ ਦਾ ਮੁੱਦਾ ਹੈ, ਜਿਵੇਂ ਮੁਸਲਮਾਨਾਂ ਨੂੰ, ਹਿੰਦੂਆਂ ਨੂੰ, ਹਨਾ, ਕ੍ਰਿਸਚਨ ਅਲੱਗ ਆਇਡੈਂਟੀਟੀ ਦਿੱਤੀ ਗਈ ਹੈਗੀ ਹੈ, ਪਰ ਸਿੱਖਾਂ ਨੂੰ ਹਿੰਦੂਆਂ ਨਾਲ ਹੀ ਜੋੜਿਆ ਹੋਇਆ ਹੈਗਾ, ਨਾਲੇ ਕੋਈ ਅਲੱਗ ਲਾਅ ਨਹੀਂ ਹੈਗਾ। ਤੇ ਮੈਂ ਚਾਹੁੰਦੀ ਹਾਂ ਸਿੱਖਾਂ ਨੂੰ, ਸਿੱਖ ਕਮਿਊਨਿਟੀ ਨੂੰ ਵੀ ਅਲੱਗ ਆਇਡੈਂਟੀਟੀ ਮਿਲੇ, ਤੇ ਨਾਲ ਜਿਹੜੇ 47 ਵਿੱਚ ਵਾਅਦੇ ਕੀਤੇ ਗਏ ਸੀ ਪੰਜਾਬ ਨਾਲ, ਪੰਜਾਬ ਨੂੰ ਦੇਣ ਲਈ, ਹਨਾ, ਉਹ ਵਾਅਦੇ ਜਿਹੜੇ ਪੂਰੇ ਨਹੀਂ ਕੀਤੇ ਗਏ। ਦੋ ਕਿ ਪੰਜਾਬੀਆਂ ਦੇ ਸਾਰਿਆਂ ਨਾਲੋਂ ਜ਼ਿਆਦਾ ਕੁਰਬਾਨੀਆਂ ਨੇ ਇੰਡੀਪੈਂਡੈਂਸ ਲਈ, ਹਨਾ, ਤੇ ਉਸ ਤੋਂ ਬਾਅਦ ਵੀ ਇੰਨਾ ਕੁਝ ਪੰਜਾਬ ਨੇ ਝੇਲਿਆ ਹੈਗਾ, 47 ਝੇਲਿਆ, ਪਾਰਟੀਸ਼ਨਿੰਗ ਝੇਲੀ ਹੈਗੀ ਹੈ, ਤੇ 84 ਦੇ ਰਾਇਟਸ ਝੇਲੇ ਹੈਗੇ ਨੇ। ਤੇ ਜਿਵੇਂ 84 ਵਿੱਚ ਵੀ ਇਹਨਾਂ ਦੀ ਪੂਰੀ ਕੋਸ਼ਿਸ਼ ਸੀਗੀ ਕਿ ਸਾਰੇ ਸਿੱਖ ਜਿਹੜੇ ਯੰਗ ਜਨਰੇਸ਼ਨ ਨੂੰ ਖਤਮ ਕਰਨ ਦੀ, ਹੁਣ ਆ ਡਰੱਗਸ ਦੇ ਥਰੂ ਖਤਮ ਕਰ ਰਹੇ ਹੈਗੇ ਨੇ, ਤਾਂ ਕਿ ਪੰਜਾਬ ਕੁਝ ਸੋਚ ਨਾ ਸਕੇ, ਕੁਝ ਅੱਗੇ ਬੋਲ ਨਾ ਸਕੇ ਤੇ ਚੁੱਪਚਾਪ ਬੈਠਾ ਰਹੇ।
ਇੱਕ ਪਾਸੇ ਆਪਾਂ ਲਗਾਤਾਰ ਇਹ ਗੱਲ ਕਰਦੇ ਹਾਂ ਕਿ ਜਦੋਂ ਪੰਥਕ ਹਲਕਾ ਆਉਂਦਾ ਖਾਸ ਤੌਰ 'ਤੇ, ਕਿਉਂਕਿ ਪੰਥਕ ਹਲਕੇ ਦੀ ਇੱਕ ਆਪਣੀ ਅਲੱਗ ਉੱਥੋਂ ਦੇ ਮਸਲੇ ਨੇ, ਉੱਥੋਂ ਦੀ ਅਲੱਗ ਇੱਕ ਧਰਾਤਲੀ ਉਹ ਅਲੱਗ ਹੈਗੀ ਹੈ ਨਾ ਬਾਕੀ ਹੋਰ ਜਗ੍ਹਾ ਨਾਲੋਂ, ਹੋਰ ਹਲਕਿਆਂ ਨਾਲੋਂ। ਪਰ ਦੂਜੇ ਪਾਸੇ ਜਦੋਂ ਤੁਸੀਂ ਦੇਖੋ ਕਿ 84 ਹੁੰਦਾ ਔਰ ਉਸ ਤੋਂ ਬਾਅਦ ਏਡੀ ਵੱਡੀ ਤੁਹਾਡੇ ਪਰਿਵਾਰ ਦੇ ਵਿੱਚ ਕੁਰਬਾਨੀ ਹੁੰਦੀ ਹੈਗੀ, ਔਰ ਬਿਮਲ ਕੌਰ ਖਾਲਸਾ ਜਦੋਂ ਇਲੈਕਸ਼ਨ ਲੜਦੇ ਨੇ 85 ਦੇ ਵਿੱਚ ਪੱਕਾ ਕਲਾਂ ਤੋਂ, ਤੇ ਉਹ ਇਲੈਕਸ਼ਨ ਹਾਰ ਜਾਂਦੇ ਨੇ, ਉੱਥੋਂ ਜਿੱਤਦੇ ਨੇ ਸੁਜਾਨ ਸਿੰਘ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਇਲੈਕਸ਼ਨ ਉਹ ਜਿੱਤਦੇ ਨੇ 89 ਦੇ ਵਿੱਚ ਜਾ ਕੇ, ਜਦੋਂ ਮਾਨ ਦਲ ਤੋਂ ਉਹ ਇਲੈਕਟ ਹੁੰਦੇ ਨੇ, ਉੱਥੋਂ ਉਹਨਾਂ ਨੂੰ ਕੈਂਡੀਡੇਟ ਬਣਾਇਆ ਜਾਂਦਾ। ਤੁਸੀਂ ਕੀ ਮੰਨਦੇ ਹੋ ਕਿ ਜਦੋਂ ਉਹ ਇੱਕ ਵਾਰ ਹਾਰ ਗਏ ਸੀ, ਔਰ ਉਹ ਵੀ ਉਸ ਸਮੇਂ ਹਾਰੇ ਜਦੋਂ ਇੱਕ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ ਸੀਗਾ ਆਲਰੇਡੀ, ਜਦੋਂ ਇੰਨਾ ਕੁਝ ਹੁੰਦਾ ਹੈਗਾ, ਕੁਰਬਾਨੀ ਵੀ ਪਰਿਵਾਰ ਦਿੰਦਾ ਹੈਗਾ?
ਕਈ ਵਾਰ ਅਸੀਂ ਮਤਲਬ ਦੇਖਦੇ, ਮੈਂ ਇਹਨੂੰ ਜਿੱਦਾਂ ਦੇਖਦੀ ਹਾਂ ਕਿ ਕਈ ਵਾਰ ਮਤਲਬ ਡੀਪ 'ਚ ਜਾਂ ਕਹਿ ਲਓ ਕਿ ਦਿੱਲੀ ਦੀਆਂ ਕਈ ਵਾਰ ਇੱਦਾਂ ਦੀਆਂ ਕਾਰਸਤਾਨੀਆਂ ਹੁੰਦੀਆਂ ਨੇ, ਕਿਉਂਕਿ ਉਸ ਟਾਈਮ ਰਾਜੀਵ ਗਾਂਧੀ ਨਹੀਂ ਚਾਹੁੰਦਾ ਸੀਗਾ ਕਿ ਮੇਰੇ ਮਦਰ ਜਿੱਤਣ। ਤੇ ਮੈਨੂੰ ਜਿੰਨਾ ਯਾਦ ਹੈ ਨਾ, ਉਸ ਟਾਈਮ ਰਾਜੀਵ ਗਾਂਧੀ ਨੇ ਰਿਜ਼ਲਟ ਅਨਾਉਂਸ ਕਰਨਾ, ਮਤਲਬ ਜਿਹੜੇ ਪੱਕਾ ਕਲਾਂ ਦਾ ਰਿਜ਼ਲਟ ਅਨਾਉਂਸ ਨਹੀਂ ਕਰਨ ਦਿੱਤਾ, ਤੇ ਉਸ ਤੋਂ ਬਾਅਦ ਉਹਨੇ ਮੇਰੇ ਮਦਰ ਦੀਆਂ ਵੋਟਾਂ ਕੱਟੀਆਂ, ਤੇ ਉਸ ਤੋਂ ਬਾਅਦ ਰਿਜ਼ਲਟ ਅਨਾਉਂਸ ਹੋਇਆ ਮੇਰੇ ਮਦਰ ਨੂੰ ਹਰਾ ਕੇ ਤੇ ਦੂਜੇ ਕੈਂਡੀਡੇਟ ਦਾ। ਤੇ ਆ ਸੈਂਟਰ ਦੀਆਂ ਵੀ ਬਹੁਤ ਕਾਰਸਤਾਨੀਆਂ ਹੁੰਦੀਆਂ ਨੇ ਇਹਦੇ ਵਿੱਚ, ਹਨਾ, ਆਪਾਂ ਇੱਦਾਂ ਦੀਆਂ, ਕਿਉਂਕਿ ਉਸ ਟਾਈਮ ਮਾਹੌਲ ਇੱਦਾਂ ਦਾ ਸੀਗਾ, ਉਹ ਚਾਹੁੰਦੇ ਨਹੀਂ ਸੀਗੇ ਕਿ ਮੇਰੇ ਮਦਰ ਜਿੱਤਣ, ਕਿਉਂਕਿ ਜਿਹੜੇ ਮੇਰੇ ਮਦਰ ਜਿੱਤਦੇ ਤੇ ਪੰਥ ਵਿੱਚ ਇੱਕ ਹੋਰ ਉਤਸ਼ਾਹ ਆ ਜਾਣਾ ਸੀਗਾ, ਤੇ ਉਹ ਆਪਣੇ ਪੰਜਾਬ ਨੂੰ ਦੱਬਣਾ ਚਾਹੁੰਦੇ ਸੀਗੇ, ਤੇ ਉਹ ਉਹਨਾਂ ਦੀਆਂ ਹੈਗੀਆਂ ਨੇ।
ਪਰ ਜਿਵੇਂ ਮੈਂ ਕਿਹਾ ਕਿ ਤੁਹਾਡੇ ਮਦਰ ਉਹ ਖੁਦ ਇਲੈਕਸ਼ਨ ਲੜੇ ਮਾਨ ਦਲ ਤੋਂ, ਤੇ ਤੁਸੀਂ ਹੁਣ ਮਾਨ ਦਲ ਤੋਂ ਕਿਉਂ ਨਹੀਂ ਇਲੈਕਸ਼ਨ ਲੜੀ?
ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਹੈਗਾ ਕਿ ਮੇਰੇ ਮਦਰ ਹਮੇਸ਼ਾ ਹੀ ਚਾਹੁੰਦੇ ਸੀਗੇ ਕਿ ਸਾਰਾ ਪੰਥ ਇੱਕ ਝੰਡੇ ਥੱਲੇ ਇਕੱਠਾ ਹੋਵੇ, ਨਾਲੇ ਸ਼ਹੀਦ ਕਿਸੇ ਇੱਕ ਪਾਰਟੀ ਦਾ ਨਹੀਂ ਹੁੰਦਾ, ਉਹ ਪੂਰੇ ਪੰਥ ਦਾ ਹੁੰਦਾ ਹੈਗਾ। ਤੇ ਮੈਂ ਚਾਹੁੰਦੀ ਹੈਗੀ ਹਾਂ ਕਿ ਸਾਰੀਆਂ ਪਾਰਟੀਆਂ ਮੈਨੂੰ ਸਪੋਰਟ ਕਰਨ ਤਾਂ ਕਿ ਮੈਂ ਆਹ ਸੀਟ ਜਿੱਤ ਕੇ ਪੰਥ ਦੀ ਝੋਲੀ ਵਿੱਚ ਪਾ ਸਕਾਂ ਤੇ 2027 ਵਿੱਚ ਇੱਕ ਮੈਂ ਐਗਜ਼ਾਮਪਲ ਸੈੱਟ ਕਰ ਸਕਾਂ 2027 ਦੀ ਇਲੈਕਸ਼ਨਸ ਲਈ, ਤਾਂ ਕਿ ਅਸੀਂ ਕੁਛ ਕੋਈ ਸੀਟਾਂ ਜਿੱਤੀਏ ਕੁਛ ਆਪਣੇ ਪੰਜਾਬ ਲਈ। ਜੇ ਆਪਸ 'ਚ ਅਸੀਂ ਲੜਦੇ ਰਵਾਂਗੇ ਤੇ ਸਾਡੇ ਹੱਥ ਕੁਛ ਨਹੀਂ ਆਉਣਾ ਹੈਗਾ। ਜੇ ਅਸੀਂ ਪੰਜਾਬ ਲਈ, ਪੰਥ ਲਈ, ਕੌਮ ਲਈ ਕੁਛ ਕਰਨਾ ਚਾਹੁੰਦੇ, ਗੱਲਾਂ ਤਾਂ ਅਸੀਂ ਬਹੁਤ ਵੱਡੀਆਂ ਵੱਡੀਆਂ ਕਰਦੇ ਹਾਂ, ਪਰ ਬੇਸਿਕਲੀ ਵੀ ਲੈਂਡ ਨੋਵੇਅਰ, ਹੈ ਨਾ? ਤੇ ਜੇ ਅਸੀਂ ਕੁਛ ਕਰਨਾ ਚਾਹੁੰਦੇ ਹੈਗੇ ਹਾਂ ਤੇ ਸਾਨੂੰ ਇੱਕ ਵਾਰ ਇਕੱਠਾ ਹੋਣਾ ਹੀ ਪੈਣਾ ਹੈਗਾ। ਤੇ ਮੈਂ ਸਿਰਫ ਇੱਕ ਐਗਜ਼ਾਮਪਲ ਛੱਡਣਾ ਚਾਹੁੰਦੀ ਹੈਗੀ ਹਾਂ ਸੋ that ਕਿ ਸਾਰਿਆਂ ਨੂੰ ਸੋਝੀ ਆਵੇ ਤੇ ਦੇ ਗੈਟ ਅਲੋਂਗ।
ਤੁਹਾਡੇ ਕੋਲ ਇੱਕ ਹਿਸਟਰੀ ਹੈ ਤੁਹਾਡੇ ਪਰਿਵਾਰ ਦੀ, ਵੈਲ ਨੋਨ ਪਰਿਵਾਰ ਆ ਤੁਹਾਡਾ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਿੱਖ ਵੱਸਦੇ ਨੇ, ਔਰ ਇਹੋ ਜਿਹੇ ਸਮੇਂ ਦੇ ਵਿੱਚ ਇੱਕ ਜ਼ਿੰਮੇਵਾਰੀ ਬਹੁਤ ਹੁੰਦੀ ਹੈ ਜੋ ਤੁਸੀਂ ਕੱਲ੍ਹ ਨੂੰ ਪੰਥਕ ਹਲਕੇ ਦੇ ਵਿੱਚ ਜਾਣਾ ਹੈ, ਕਿਉਂਕਿ ਲਗਾਤਾਰ ਆਪਾਂ ਦੇਖਿਆ ਕਿ ਪਿਛਲੀ ਵਾਰ ਜਿਹੜਾ ਰਿਜ਼ਲਟ ਆਇਆ ਫਰੀਦਕੋਟ ਦਾ, ਉਹ ਵੀ ਤੁਹਾਡੀ ਫੈਮਿਲੀ ਦੇ ਪੱਖ ਦੇ ਵਿੱਚ ਆਇਆ ਹੈਗਾ, ਤੇ ਤੁਸੀਂ ਲੋਕਾਂ ਨੂੰ ਕਿਵੇਂ ਅੰਗੇਜ ਕਰੋਗੇ ਆਪਣੇ ਵਿੱਚ?
ਮੈਨੂੰ ਲੱਗਦਾ ਕਿ ਮੈਂ ਲੋਕਾਂ ਨਾਲ, ਸਪੈਸ਼ਲੀ ਤਰਨਤਾਰਨ ਦੇ ਲੋਕਾਂ ਨਾਲ ਬਹੁਤ ਅੱਛੀ ਤਰ੍ਹਾਂ ਕਨੈਕਟ ਕਰ ਪਾਵਾਂਗੀ, ਕਿਉਂਕਿ ਇੱਕ ਉਹ ਪੰਥਕ ਹਲਕਾ ਹੈਗਾ ਤੇ ਦੂਜੀ ਗੱਲ ਹੈਗੀ ਆ ਕਿ ਉਹ ਉੱਥੇ ਬਹੁਤ ਸ਼ਹਾਦਤਾਂ ਹੋਈਆਂ ਨੇ, ਬਹੁਤ ਮੁੰਡਿਆਂ ਨੇ ਸ਼ਹਾਦਤਾਂ ਦਿੱਤੀਆਂ ਨੇ, ਤੇ ਮੈਂ ਵੀ ਉੱਦਾਂ ਹੀ ਸ਼ਹੀਦ ਪਰਿਵਾਰ ਤੋਂ ਆਉਂਦੀ ਹਾਂ ਤੇ ਮੈਂ ਵੀ ਉਹ ਸਾਰਾ ਸਫਰਿੰਗ, ਉਹ ਸਭ ਕੁਝ ਮੈਂ ਵੀ ਦੇਖਿਆ ਹੈਗਾ, ਆਪਣੇ ਪਿੰਡੇ ਤੇ ਹੰਢਾਇਆ ਹੈਗਾ, ਤੇ ਮੈਨੂੰ ਲੱਗਦਾ ਮੈਂ ਬੈਟਰ ਉਹਨਾਂ ਨਾਲ ਕਨੈਕਟ ਕਰ ਪਾਵਾਂਗੀ।
ਇੱਕ ਪਾਸੇ ਆਪਾਂ ਬਾਦਲ ਪਰਿਵਾਰ ਘਿਰਦਾ ਆਉਂਦਾ ਹਮੇਸ਼ਾ ਕੁਝ ਗੱਲਾਂ ਨੂੰ ਲੈ ਕੇ, ਜੋ ਉਹਨਾਂ ਨੇ ਜਦੋਂ ਸਰਕਾਰ ਦੇ ਵਿੱਚ ਸੀ ਉਦੋਂ ਜੋ ਗੱਲਾਂ ਹੋਈਆਂ ਜਾਂ ਜੋ ਜਿਹੜੀਆਂ ਘਟਨਾਵਾਂ ਉਦੋਂ ਵਾਪਰੀਆਂ, ਔਰ ਉਸ ਤੋਂ ਬਾਅਦ ਇੱਕ ਗੱਲ ਚੱਲਦੀ ਹੈਗੀ ਜਿਹੜੀ ਇਕਬਾਲ ਸਿੰਘ ਝੁੰਦਾ ਹੋਣਾ ਦੀ ਰਿਪੋਰਟ ਆਈ ਸੀ, ਉਸ ਦੇ ਵਿੱਚ ਵੀ ਇਹ ਗੱਲ ਚੱਲੀ, ਹਾਲਾਂਕਿ ਪੂਰੇ ਆਲ ਇੰਡੀਆ ਦੇ ਵਿੱਚ ਇਹ ਗੱਲ ਚੱਲਦੀ ਹੈ ਹਰੇਕ ਪਾਰਟੀ ਦੇ ਵਿੱਚ, ਖਾਸ ਤੌਰ ਤੇ ਪਰਿਵਾਰਵਾਦ ਨੂੰ ਲੈ ਕੇ ਸਾਰੇ ਗੱਲ ਕਰਦੇ ਨੇ ਕਿ ਪਰਿਵਾਰਵਾਦ ਪਾਰਟੀ ਦੇ ਵਿੱਚ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਔਰ ਇਸ ਤੋਂ ਪਹਿਲਾਂ ਤਾਂ ਇਹ ਵੀ ਗੱਲ ਆ ਗਈ ਸੀ ਕਿ ਇੱਕ ਫੈਮਿਲੀ ਇੱਕ ਟਿਕਟ, ਇਹ ਵੀ ਗੱਲ ਚੱਲੀਆਂ ਸੀਗੀਆਂ।
ਹੂੰ ਹੂੰ
ਪਰ ਤੁਸੀਂ ਕਿਵੇਂ ਦੇਖਦੇ ਹੋ, ਤੁਹਾਡਾ ਪਰਿਵਾਰ ਲਗਾਤਾਰ, ਤੁਹਾਡੇ ਦਾਦਾ ਜੀ ਵੀ ਇਲੈਕਸ਼ਨ ਲੜਦੇ ਰਹੇ ਔਰ ਤੁਹਾਡੇ ਤਾਇਆ ਜੀ ਵੀ ਇਲੈਕਸ਼ਨ ਲੜੇ ਜੋ ਕਿ ਰਿਟਾਇਰ ਜੱਜ ਵੀ ਸੀ, ਸ਼ਮਸ਼ੇਰ ਸਿੰਘ ਸ਼ਾਇਦ ਉਹਨਾਂ ਨਾਮ ਸੀ, ਔਰ ਤੁਹਾਡੇ ਮਦਰ ਵੀ ਇਲੈਕਸ਼ਨ ਲੜਦੇ ਰਹੇ ਨੇ, ਤੁਹਾਡੇ ਬ੍ਰਦਰ ਨੇ ਵੀ ਇਲੈਕਸ਼ਨ ਲੜੀ ਹੈ, ਉਹ ਜਿੱਤੇ ਵੀ ਨੇ MP, ਉਹ ਪਹਿਲਾਂ ਬਠਿੰਡੇ ਤੋਂ ਵੀ ਲੜੇ ਸੀ, ਭਦੌੜ ਤੋਂ ਵੀ ਲੜੇ ਸੀ, ਤੇ ਹੁਣ ਤੁਸੀਂ ਇਲੈਕਸ਼ਨ ਦੇ ਵਿੱਚ ਆਏ ਹੋ, ਕੀ ਇਹ ਪਰਿਵਾਰਵਾਦ ਨਹੀਂ ਹੈ?
ਹੂੰ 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 ਹਾਂਜੀ ਹਾਂਜੀ ਹਾਂ, ਸ਼ਮਸ਼ੇਰ। ਹੂੰ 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 ਹਾਂਜੀ। ਮੈਂ ਨਹੀਂ ਇਹਨੂੰ ਕੰਸੀਡਰ ਕਰਦੀ ਪਰਿਵਾਰਵਾਦ, ਕਿਉਂਕਿ ਅਸੀਂ ਕਿਸੇ ਇੱਕ ਪਾਰਟੀ ਤੋਂ ਲੜ ਨਹੀਂ ਰਹੇ ਹੈਗੇ ਆ ਨਾ।
ਹੂੰ
I am totally different, ਮੈਂ ਇੰਡੀਪੈਂਡੈਂਟ ਲੜ ਰਹੀ ਹਾਂ, ਸਰਬਜੀਤ ਦੀ ਅਲੱਗ ਹੈਗੀ ਹੈ ਪਾਰਟੀ, ਹੈ ਨਾ।
ਹੂੰ ਹੂੰ
ਤੇ ਮੈਂ ਤਾਂ ਆਪਣੇ ਮਦਰ ਦੇ ਫੁੱਟਪ੍ਰਿੰਟਸ ਤੇ ਚੱਲ ਰਹੀ ਹੈਗੀ ਹਾਂ, ਜਿਵੇਂ ਉਹਨਾਂ ਨੇ ਪੰਥ ਦੀ ਸੇਵਾ ਕੀਤੀ ਹੈਗੀ ਹੈ, ਜਿਵੇਂ ਉਹ ਹਰ ਵੇਲੇ ਖੜੇ ਰਹੇ ਦੁੱਖ ਸੁੱਖ ਵਿੱਚ ਹਰੇਕ ਨਾਲ, ਹੈ ਨਾ, ਤੇ ਮੈਂ ਉਹ ਉਹਨਾਂ ਦੀ ਫੁੱਟਪ੍ਰਿੰਟਸ ਤੇ ਚੱਲਣਾ ਚਾਹੁੰਦੀ ਹਾਂ, ਉੱਦਾਂ ਹੀ ਪੰਥ ਦੀ ਸੇਵਾ ਕਰਨਾ ਚਾਹੁੰਦੀ ਹੈਗੀ ਹਾਂ।
ਹੂੰ ਹੂੰ ਇੱਕ ਤੁਹਾਡੇ ਪਰਿਵਾਰ ਦੀ ਲੈਗੇਸੀ ਆ, ਔਰ ਇੱਕ ਪਾਸੇ ਤੁਹਾਡੇ ਮਦਰ ਜਿਹੜੇ ਆ ਉਹ ਇਲੈਕਸ਼ਨ ਲੜਦੇ ਰਹੇ ਨੇ, ਤੇ ਹੁਣ ਤੁਸੀਂ ਚੋਣ ਲੜ ਰਹੇ ਹੋਗੇ, ਤੁਸੀਂ ਕਿਵੇਂ ਦੇਖਦੇ ਹੋ ਇਸ ਚੋਣ ਲੜਨ ਦੇ ਤੁਹਾਡੇ ਫੈਸਲੇ ਨੂੰ?
ਹਾਂ, ਮੇਰੇ ਮਦਰ ਹਮੇਸ਼ਾ ਪੰਥ ਦੀ ਸੇਵਾ ਕਰਦੇ ਆਏ ਨੇ, ਹੈ ਨਾ, ਪੰਥ ਲਈ ਖੜੇ ਰਹੇ ਨੇ ਹਰ ਦੁੱਖ ਸੁੱਖ ਵਿੱਚ।
ਹੂੰ
ਉਹਨਾਂ ਨੇ ਆਪਣੇ ਫੈਮਿਲੀ ਦੀ ਪਰਵਾਹ ਨਹੀਂ ਕੀਤੀ। ਅਸੀਂ ਛੋਟੇ ਛੋਟੇ ਸੀਗੇ, ਉਹਨਾਂ ਨੇ ਆਪਣੇ ਬੱਚਿਆਂ ਦੀ, ਸਾਰੇ ਆਪਣੇ ਨਿੱਜੀ ਫਾਇਦਿਆਂ, ਨਿੱਜੀ ਲਾਲਚ ਨੂੰ ਦੂਰ ਰੱਖ ਕੇ ਉਹਨਾਂ ਹਮੇਸ਼ਾ ਪੰਥ ਲਈ ਖੜੇ ਰਹੇ ਹੈਗੇ ਨੇ। ਈਵਨ ਕਿ ਉਹ ਬੱਚਿਆਂ ਨੂੰ ਵੀ ਉਹਨਾਂ ਨੇ ਇਗਨੋਰ ਕੀਤਾ ਹੈਗਾ ਸਿਰਫ ਪੰਥ ਲਈ। ਤੇ ਮੈਂ ਉਹਨਾਂ ਦੇ ਹੀ ਫੁੱਟਪ੍ਰਿੰਟਸ 'ਤੇ ਚੱਲਦੇ ਉਹਨੂੰ ਵੀ ਅੱਗੇ ਲੈ ਕੇ ਜਾਣਾ ਚਾਹੁੰਦੀ ਹੈਗੀ ਹਾਂ। ਤੇ ਨਾਲੇ ਮੈਂ ਵੂਮਨ ਐਮਪਾਵਰਮੈਂਟ 'ਤੇ ਕਹਿੰਦੀ ਹੈਗੀ ਹਾਂ ਕਿ ਲੇਡੀਜ਼ ਨੂੰ ਅੱਗੇ ਆਉਣਾ ਚਾਹੀਦਾ ਹੈਗਾ। ਜਿਵੇਂ ਅੱਜ ਕੱਲ੍ਹ 33% ਲੇਡੀਜ਼ ਦੀ ਰਿਜ਼ਰਵੇਸ਼ਨ ਹੋ ਰਹੀ ਹੈਗੀ ਆ ਤੇ ਲੇਡੀਜ਼ ਨੂੰ ਅੱਗੇ ਆਉਣਾ ਚਾਹੀਦਾ ਹੈਗਾ।
ਹੂੰ ਹੂੰ
ਸੁਸਾਇਟੀ ਵਿੱਚ ਲੇਡੀਜ਼ ਅੱਗੇ ਆਉਣਗੀਆਂ ਤੇ ਬੈਲੈਂਸ ਜਿਹਾ ਬਣਿਆ ਰਹੇਗਾ ਤੇ ਤਾਂ ਕਿ ਜਨਾਨੀਆਂ ਵੀ ਘਰੋਂ ਬਾਹਰ ਨਿਕਲਣ, ਹਨਾ, ਆਪਣੇ ਆਪਣੇ ਹੱਕਾਂ ਲਈ ਲੜਨ। ਜਿਹੜੀ ਇੰਨੀਆਂ ਜਨਾਨੀਆਂ ਨੇ ਸ਼ੁਰੂ ਤੋਂ ਦਬ ਕੇ ਰਹਿੰਦੀਆਂ ਆਈਆਂ ਪੁਰਸ਼ ਪ੍ਰਧਾਨ ਸਮਾਜ ਤੋਂ, ਹਨਾ, ਅੱਜ ਉਹ ਉੱਠ ਰਹੀਆਂ ਨੇ, ਬਾਹਰ ਆ ਰਹੀਆਂ ਘਰੋਂ ਤੇ ਆਪਣੇ ਹੱਕਾਂ ਲਈ ਲੜ ਰਹੀਆਂ ਨੇ ਤੇ ਆਵਾਜ਼ ਉਹ ਹਰ ਉਹਦੇ ਵਿੱਚ ਹੈਗੀਆਂ, ਹਰ ਖੇਤਰ ਵਿੱਚ ਹੈਗੀਆਂ ਨੇ। It's not just politics, politics ਵੀ ਹੋਣਾ ਚਾਹੀਦਾ ਕਿਉਂਕਿ ਪੋਲਿਟਿਕਸ ਬਹੁਤ ਘੱਟ ਹੈਗੀਆਂ ਨੇ। ਬਾਕੀ ਤੁਸੀਂ ਦੇਖੋ, ਹਰ ਫੀਲਡ ਵਿੱਚ ਲੇਡੀਜ਼ ਅੱਗੇ ਆ ਰਹੀਆਂ ਨੇ। ਪੜ੍ਹਾਈ 'ਚ ਵੀ ਅੱਜਕੱਲ੍ਹ ਕੁੜੀਆਂ ਹੀ ਜ਼ਿਆਦਾ ਇੰਟੈਲੀਜੈਂਟ ਨੇ, ਹਨਾ, ਨਾ ਦੇ ਆਈ ਰਿਜ਼ਲਟ ਜ਼ਿਆਦਾ ਸ਼ੋਅ ਕਰ ਰਹੀਆਂ ਹੈਗੀਆਂ ਨੇ। ਤੇ ਮੈਂ ਉਹੀ ਚਾਹੁੰਦੀ ਹੈਗੀ ਹਾਂ ਕਿ ਇਸ ਪੋਲਿਟਿਕਸ ਵਿੱਚ ਵੀ ਲੇਡੀਜ਼ ਅੱਗੇ ਆਉਣ ਤੇ ਸੰਭਾਲਣ ਆਪਣੇ।
ਜੋ ਤੁਸੀਂ ਅਨਾਉਂਸਮੈਂਟ ਕਰ ਰਹੇ ਸੀ ਜਾਂ ਜੋ ਤੁਸੀਂ ਸੋਚ ਰਹੇ ਸੀ ਕਿ ਤੁਸੀਂ ਅੱਜ ਅਨਾਉਂਸਮੈਂਟ ਕਰ ਦੋ ਆਪਣੇ ਨਾਮ ਦੀ, ਤੇ ਉਦੋਂ ਕੋਈ ਪਾਰਟੀ ਦੇ ਵੱਲੋਂ ਤੁਹਾਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਚਾਹੇ ਉਹ MP Amritpal Singh ਉਹਨਾਂ ਦੀ ਪਾਰਟੀ ਹੋਵੇ ਜਾਂ ਦੂਜੇ ਪਾਸੇ ਜਿਹੜੀ ਇੱਕ ਨਵਾਂ ਅਕਾਲੀ ਦਲ ਬਣਿਆ, ਔਰ ਤੀਜੇ ਪਾਸੇ ਤੁਸੀਂ ਮਾਨ ਦਲ ਨਾਲ ਤਾਂ ਚਲੋ ਜੁੜੀ ਹੋਏ ਹੋ?
ਨਹੀਂ, ਹਾਲੇ ਐਜ਼ ਸੱਚ ਤਾਂ ਕਿਸੇ ਦਾ ਮਾਨ ਦਲ ਦਾ ਤਾਂ ਚਲੋ ਮੈਨੂੰ ਕਾਲਸ ਆਉਂਦੇ ਹੀ ਰਹਿੰਦੇ ਨੇ ਤੇ ਵੈਸਾ ਵੀ ਹੋਰ ਬਾਹਰੋਂ ਸੰਗਤ ਦੇ ਮੈਨੂੰ ਕਾਫੀ ਕਾਲਸ ਆਏ ਹੈਗੇ ਨੇ ਤੇ ਇੱਧਰੋਂ ਵੀ, ਹਨਾ, ਪੰਜਾਬ ਤੋਂ ਵੀ। ਤੇ ਹਾਂ, ਐਜ਼ ਸੱਚ ਕੋਈ ਦਾ ਪਾਰਟੀ ਦਾ ਨਹੀਂ ਆਇਆ ਹੈਗਾ, ਪਰ ਮੈਂ ਕੋਸ਼ਿਸ਼ ਕਰਾਂਗੀ ਉਹਨਾਂ ਨਾਲ ਗੱਲ ਕਰਕੇ, ਹੈ ਨਾ, ਕਮਿਊਨੀਕੇਟ ਕਰਕੇ ਕਿ ਅਸੀਂ ਅੱਗੇ ਵੱਧ ਸਕੀਏ।
ਕਿਉਂਕਿ ਜਦੋਂ ਕੱਲ੍ਹ ਨੂੰ ਤਰਨਤਾਰਨ ਦੀ ਜਿਮਨੀ ਚੋਣ ਹੋਣੀ ਹੈ, ਇੱਕ ਪਾਸੇ ਤੁਸੀਂ ਤਾਂ ਆਪਣੇ ਨਾਮ ਦੀ ਅਨਾਉਂਸਮੈਂਟ ਕਰਤੀ ਹੈ ਔਰ ਦੂਜੇ ਪਾਸੇ MP Amritpal Singh ਉਹਨਾਂ ਦੀ ਪਾਰਟੀ ਵਾਰਸ ਪੰਜਾਬ ਦੇ ਔਰ ਉਹਨਾਂ ਦੇ ਵੱਲੋਂ ਬੀਬੀ ਖਾਲੜਾ ਦੇ ਨਾਮ ਦਾ ਜ਼ਿਕਰ ਕੀਤਾ ਗਿਆ, ਤੇ ਤੁਹਾਨੂੰ ਨਹੀਂ ਲੱਗਦਾ ਕਿ ਕੱਲ੍ਹ ਨੂੰ ਉਹ ਵੀ ਸ਼ਹੀਦ ਪਰਿਵਾਰ ਦੇ ਵਿੱਚੋਂ ਆਉਂਦੇ ਨੇ, ਜੋ ਤੁਸੀਂ ਉੱਥੇ ਜਾਓਗੇ, ਜ਼ਿਮਨੀ ਚੋਣ ਦੇ ਵਿੱਚ ਉਤਰੋਗੇ, ਤਾਂ ਇਹ ਤਾਂ ਨਹੀਂ ਹੋਣਾ ਕਿ ਦੋ ਸ਼ਹੀਦੀ ਪਰਿਵਾਰਾਂ ਦੇ ਵਿੱਚ ਕੋਈ ਆਪਸੀ ਜਿਹੜਾ ਕੁਝ ਦੇਖਣ ਨੂੰ ਮਿਲੂਗਾ?
ਨਹੀਂ, ਮੈਂ ਇੱਦਾਂ ਬਿਲਕੁਲ ਨਹੀਂ ਕਰਾਂਗੀ, ਹੈ ਨਾ। ਤੇ ਆਬਵੀਅਸ ਸਾਡੇ ਲਈ ਬਹੁਤ ਉਹ ਰਿਸਪੈਕਟਫੁਲ ਹੈਗੇ ਨੇ ਤੇ ਮੈਂ ਇੱਦਾਂ ਨਹੀਂ ਕੁਝ ਕਰਾਂਗੀ। ਵੈਸਾ ਤਾਂ ਸਾਡੀ ਉਹਨਾਂ ਨਾਲ ਗੱਲ ਹੋਈ ਹੈਗੀ ਹੈ ਤੇ ਉਹ ਨਹੀਂ ਆ ਰਹੇ ਹੈਗੇ ਇਲੈਕਸ਼ਨਸ ਦੇ ਵਿੱਚ।
ਬੀਬੀ ਖਾਲੜਾ
ਹਾਂ, ਬੀਬੀ ਖਾਲੜਾ ਜੀ ਨਹੀਂ ਆ ਰਹੇ ਨੇ ਇਲੈਕਸ਼ਨਸ ਵਿੱਚ, ਪਰ ਜਸਟ ਇਨ ਕੇਸ ਉਹ ਆਉਂਦੇ ਨੇ, ਆਬਵੀਅਸ ਰਿਸਪੈਕਟ, ਮੈਂ ਉਹਨਾਂ ਦੀ ਪੂਰੀ ਰਿਸਪੈਕਟ ਕਰਦੀ ਹਾਂ ਤੇ ਰਿਸਪੈਕਟਫੁਲੀ ਮੈਂ ਆਪਣਾ ਨਾਮ ਵਿਡਰਾ ਕਰ ਲਾਂਗੀ ਤੇ ਉਹਨਾਂ ਦੀ ਸਪੋਰਟ ਵਿੱਚ ਰਵਾਂਗੀ।
ਤੁਹਾਡੇ ਬ੍ਰਦਰ ਨੇ ਸਰਬਜੀਤ ਸਿੰਘ ਖਾਲਸਾ, ਉਹ MP ਨੇ, ਔਰ ਉਹਨਾਂ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ? ਕਿਉਂਕਿ ਅਕਾਲੀ ਦਲ ਵਾਰਸ ਪੰਜਾਬ ਦੇ ਉਹਨਾਂ ਦੀ ਜਥੇਬੰਦੀ ਆ, ਉਹ ਵੀ ਨਾਲ ਨੇ ਉਸ ਜਥੇਬੰਦੀ ਦੇ।
ਨਹੀਂ, ਹਾਲੇ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ, ਹਾਲੇ ਮੇਰੀ ਕਿਸੇ ਪਾਰਟੀ ਨਾਲ ਕੋਈ ਗੱਲ ਨਹੀਂ ਹੋਈ ਹੈਗੀ ਹੈ ਤੇ ਅੱਗੇ ਆਪਾਂ ਹਾਲੇ ਦੇਖਦੇ ਹੈਗੇ ਹਾਂ ਕਿੱਦਾਂ ਸਾਰਿਆਂ ਨਾਲ ਕਨੈਕਟ ਕਰਨਾ ਹੈ, ਕਮਿਊਨੀਕੇਟ ਕਰਨਾ ਹੈਗਾ।
ਹਾਂਜੀ।
ਕੀ ਉਹ ਤੁਹਾਡੇ ਤੱਕ ਮੈਸੇਜ ਲੈ ਕੇ ਆਉਣਗੇ ਕਿ ਤੁਸੀਂ ਸਾਡੇ ਵੱਲ ਲੜ ਪਓ? ਕਿਉਂਕਿ ਲੋਕ ਤਾਂ ਇਹ ਸੋਚਣਗੇ ਨਾ ਕਿ ਭੈਣ ਭਰਾ ਅਲੱਗ-ਅਲੱਗ ਪਾਰਟੀ ਤੋਂ ਜਾਂ ਤੁਸੀਂ ਆਜ਼ਾਦ ਉਮੀਦਵਾਰ ਕਿਉਂ ਲੜ ਰਹੇ ਹੋ? ਲੋਕ ਇਹ ਗੱਲਾਂ ਕਰਨਗੇ ਕਿ ਇੱਧਰਲੀ ਪਾਰਟੀ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ, MP Amritpal Singh ਉਹਨਾਂ ਦੀ, ਇਹੀ ਪਾਰਟੀ ਤੋਂ ਟਿਕਟ ਕਿਉਂ ਨਹੀਂ ਲੈ ਲੈਂਦੇ?
ਨਹੀਂ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਮੈਂ ਪਾਰਟੀਵਾਦ ਤੋਂ ਥੋੜ੍ਹਾ ਉੱਤੇ ਉੱਠ ਕੇ ਮੈਂ ਕਰਨਾ ਚਾਹੁੰਦੀ ਹੈਗੀ ਹਾਂ, ਹੈ ਨਾ।
ਹੂੰ
ਮੈਂ ਹਾਲੇ ਪਾਰਟੀਵਾਦ 'ਚ ਨਹੀਂ ਪੈਣਾ ਚਾਹੁੰਦੀ। ਹਾਲੇ ਮੈਂ ਕੋਸ਼ਿਸ਼ ਹੈ ਕਿ ਸਾਰਿਆਂ ਦੇ ਸਪੋਰਟ ਨਾਲ ਅਸੀਂ ਅੱਗੇ ਵਧੀਏ। ਬਾਕੀ ਦੇਖੋ ਸਾਰੇ ਕਿੱਦਾਂ ਰਿਸਪੌਂਡ ਕਰਦੇ ਨੇ, ਮੈਂ ਸਾਰਿਆਂ ਨਾਲ ਗੱਲ ਕਰਾਂਗੀ, ਸਾਰਿਆਂ ਨਾਲ ਕਮਿਊਨੀਕੇਟ ਕਰਾਂਗੀ।
ਹੂੰ ਜੋ ਤੁਸੀਂ ਨਾਂ ਲਾਉਂਦੇ ਉਸ ਤੋਂ ਬਾਅਦ ਕਿਹਦੇ ਕਿਹਦੇ ਫੋਨ ਆਏ?
ਜਦ
ਜਦ ਤੁਸੀਂ ਨਾਂ ਦੀ ਅਨਾਉਂਸਮੈਂਟ ਕੀਤੀ, ਕਿਹਦੇ ਕਿਹਦੇ ਫੋਨ ਆਏ ਉਦੋਂ?
ਹਾਂ, ਕਾਫੀਆਂ ਦੇ ਫੋਨ ਆਏ, ਬਾਹਰੋਂ ਵੀ ਆਏ, ਇੱਧਰੋਂ ਵੀ ਆਏ, ਹੈ ਨਾ, ਅਤੇ ਕਾਫੀਆਂ ਦੇ ਆਏ ਮੈਨੂੰ ਕਾਲਸ, ਬਲਕਿ ਇਨਫੈਕਟ ਮੇਰਾ ਕਾਲ ਬਿਜ਼ੀ ਸੀਗਾ ਇੰਨੀ ਦੇਰ ਦਾ, ਹੈ ਨਾ।
ਹੂੰ ਹੂੰ ਲੋਕਾਂ ਦਾ ਰਿਸਪੌਂਸ ਤੁਸੀਂ ਕਿਵੇਂ ਦੇਖਦੇ ਹੋ, ਕਿਵੇਂ ਰਹੂਗਾ ਤੁਹਾਨੂੰ ਲੈ ਕੇ?
ਉਹਦੇ ਮਤਲਬ ਉਹ ਤਾਂ ਬਹੁਤ ਐਂਥੂਸੀਆਸਟ ਮਤਲਬ ਹੋਏ ਲੋਕਾਂ ਨੂੰ ਬਹੁਤ, ਜਿੱਦਾਂ ਮੈਂ ਮਤਲਬ ਲੋਕਾਂ ਦੇ ਕਾਲ ਸੁਣ ਰਹੀ ਹਾਂ, ਲੋਕਾਂ ਦੇ ਆ ਰਹੇ ਨੇ, ਆਮ ਲੋਕਾਂ ਦੇ ਵੀ ਆ ਰਹੇ, it's not just leaders ਦੇ ਆ ਰਹੇ ਨੇ, ਆਮ ਲੋਕਾਂ ਦੇ ਵੀ ਆ ਰਹੇ ਨੇ, ਅਤੇ ਉਹਨਾਂ 'ਚ ਬਹੁਤ ਉਤਸ਼ਾਹ ਵੀ ਹੈਗਾ। ਉਹ ਬਹੁਤ ਉਤਸ਼ਾਹ ਦੇ ਨਾਲ, ਹੈ ਨਾ, ਬਲਕਿ ਇਸ ਗੱਲ ਨੂੰ ਐਪਰੀਸ਼ੀਏਟ ਕਰ ਰਹੇ ਕਿ ਮੈਂ ਅੱਗੇ ਆ ਰਹੀ ਹੈਗੀ ਹਾਂ ਅਤੇ ਚੋਣਾਂ ਵਿੱਚ।
ਹੂੰ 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 ਮੈਂ ਵਾਰਸ ਪੰਜਾਬ ਦੀ ਜਥੇਬੰਦੀ ਦਾ ਜ਼ਿਕਰ ਵਾਰ-ਵਾਰ ਤਾਂ ਕਰ ਰਿਹਾ ਕਿਉਂਕਿ ਜਦੋਂ MP election ਸੀ ਤਾਂ ਉਦੋਂ ਮਾਨ ਦਲ ਨੇ ਆਪਣਾ ਕੈਂਡੀਡੇਟ ਵਿਡਰਾ ਕਰ ਲਿਆ ਸੀ, ਸ਼ਾਇਦ ਬਲੇਰ ਸਾਹਿਬ ਉਹਨਾਂ ਨੂੰ ਟਿਕਟ ਦਿੱਤੀ ਸੀ ਉਸ ਸਮੇਂ ਔਰ ਸਪੋਰਟ ਕੀਤੀ ਸੀ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਖਡੂਰ ਸਾਹਿਬ ਹਲਕੇ ਤੋਂ।
ਹੂੰ ਹੂੰ ਹਾਂਜੀ ਹਾਂਜੀ।
ਤੇ ਤੁਸੀਂ ਅੱਜ ਚਲੋ ਬੇਸ਼ੱਕ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਇਲੈਕਸ਼ਨ ਲੜ ਰਹੇ ਹੋ, ਪਰ ਤੁਸੀਂ ਲੰਮਾ ਸਮਾਂ ਜਾਂ ਹੁਣ ਵੀ ਤੁਸੀਂ ਸਟੇਜਾਂ ਦੇ ਉੱਪਰ ਲਗਾਤਾਰ ਮਾਨ ਦਲ ਹੋਣਾ ਦੇ ਨਾਲ ਖੜ੍ਹੇ ਹੁੰਦੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਹਮੇਸ਼ਾ ਇੰਡੋਰਸ ਕਰਦੇ ਉਹਨਾਂ ਨੂੰ। ਤੇ ਇਸੇ ਕਰਕੇ ਮੈਂ ਸਵਾਲ ਪੁੱਛ ਰਿਹਾ ਕਿ ਕੀ ਹੋ ਸਕਦਾ ਕਿ ਅੰਮ੍ਰਿਤਪਾਲ ਸਿੰਘ ਹੋਣਾ ਦੇ ਪਿਤਾ ਵੀ ਇਹ ਗੱਲ ਕਹਿਣ ਕਿ ਚਲੋ ਠੀਕ ਆ ਭਾਈ, ਜਦੋਂ MP election ਸੀ ਤਾਂ ਇਹਨਾਂ ਨੇ ਸਾਨੂੰ ਸਮਰਥਨ ਕੀਤਾ, ਤਾਂ ਹੁਣ ਸਾਡੀ ਵਾਰੀ ਹੈ?
ਹਾਂ, ਜੇ ਉਹ ਮੈਨੂੰ ਸਪੋਰਟ ਕਰਨਗੇ, ਜਿੱਦਾਂ ਮੈਂ ਇੰਡੀਪੈਂਡੈਂਟ ਖੜੀ ਹੋਈ ਹਾਂ, they are most welcome. ਇੱਦਾਂ ਨਹੀਂ ਹੈਗਾ ਕੁਛ ਮੇਰੇ ਵੱਲੋਂ।
ਹੂੰ
ਜੇ ਉਹ ਮੈਨੂੰ ਅਪਰੋਚ ਕਰਨਗੇ, they want to support me, ਬਹੁਤ ਵਧੀਆ ਗੱਲ ਹੈਗੀ ਹੈ, ਮੈਂ ਬਹੁਤ ਐਪਰੀਸ਼ੀਏਟ ਕਰਾਂਗੀ।
ਹੂੰ
ਇਨਫੈਕਟ ਮੈਂ ਖੁਦ ਵੀ ਗੱਲ ਕਰਾਂਗੀ, ਇੱਦਾਂ ਮੈਂ ਉਹ ਨਹੀਂ ਹੈ ਕਿ ਮੈਂ ਉਹਨਾਂ ਦੀ ਵੇਟ ਕਰਾਂਗੀ, ਆਪਾਂ ਸਾਰਿਆਂ ਨਾਲ ਗੱਲ ਕਰਾਂਗੇ।
ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਸਕਦੇ ਹੋ ਕਿ ਸਪੋਰਟ ਕੀਤੀ ਜਾਵੇ ਜਾਂ ਤੁਸੀਂ ਕੋਈ ਮੈਸੇਜ ਦੇਣਾ ਚਾਹੋ ਉਹਨਾਂ ਨੂੰ ਕੁਝ ਵੀ।
ਮੈਂ ਤਾਂ ਤੁਹਾਡੇ ਚੈਨਲ ਦੇ ਥਰੂ ਆਹੀ ਮੈਸੇਜ ਦੇਣਾ ਚਾਹਾਂਗੀ, ਮੈਂ ਸਾਰਿਆਂ ਨੂੰ ਹੀ, ਸਾਰੇ ਧਿਰਾਂ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਪਲੀਜ਼ ਅੱਗੇ ਆ ਕੇ ਮੈਨੂੰ ਸਪੋਰਟ ਕਰੋ ਤਾਂ ਕਿ ਮੈਂ ਸੀਟ ਜਿੱਤ ਕੇ ਕੌਮ ਦੀ ਝੋਲੀ 'ਚ ਪਾ ਸਕਾਂ ਅਤੇ ਆਪਣੇ ਪੰਜਾਬ ਲਈ, ਪੰਥ ਲਈ ਦੇ ਜਿਹੜੇ ਸ਼ਹੀਦ ਪਰਿਵਾਰ ਨੇ, ਹੈ ਨਾ, ਜਿਹੜੇ ਨਸ਼ੇ ਚੱਲ ਰਹੇ ਨੇ, ਹੋਰ ਜਿਹੜੇ ਪੰਜਾਬ ਦੀਆਂ ਇੰਨੀਆਂ ਪ੍ਰੋਬਲਮਸ ਹੈ, ਉਹਨਾਂ ਨੂੰ ਹੱਲ ਕਰਨ ਵਿੱਚ ਕੁਛ ਯੋਗਦਾਨ ਪਾ ਸਕਾਂ, ਅਤੇ ਤਾਂ ਕਿ 27 ਦੇ ਇਲੈਕਸ਼ਨ 'ਚ ਅਸੀਂ ਕੁਛ ਵੱਡਾ ਕਰਕੇ ਦਿਖਾਈਏ, ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਬੈਟਰ ਪਲੇਸ ਬਣਾਈਏ ਰਹਿਣ ਲਈ।
ਹੂੰ ਹੂੰ ਆਖਰੀ 2-3 ਮਿੰਟ ਨੇ। ਇੱਕ ਤਾਂ ਸਭ ਤੋਂ ਪਹਿਲਾਂ ਗੱਲ ਨਵੇਂ ਅਕਾਲੀ ਦਲ ਦੀ ਵੀ ਕਰਨੀ ਬਣਦੀ ਹੈ, ਕਿਉਂਕਿ ਪਿਛਲੇ ਦਿਨਾਂ ਤੋਂ ਲਗਾਤਾਰ ਚਰਚਾ ਦੇ ਵਿੱਚ ਹੈ ਔਰ ਖਾਸ ਤੌਰ ਤੇ ਜਦੋਂ ਅਸੀਂ ਉਹਨਾਂ ਲੀਡਰਾਂ ਦੀ ਇੰਟਰਵਿਊ ਕੀਤੀ ਤਾਂ ਅਸੀਂ ਪੁੱਛਿਆ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਤੁਸੀਂ ਲੜੋਗੇ, ਤਾਂ ਉਹਨਾਂ ਨੇ ਕਿਹਾ ਕਿ ਜੇ ਉੱਥੋਂ ਬੀਬੀ ਖਾਲੜਾ ਕੰਡਕਟ ਕਰਦੇ ਆ ਤਾਂ ਅਸੀਂ ਸਮਰਥਨ ਦੇਵਾਂਗੇ। ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਜਦੋਂ ਕੱਲ੍ਹ ਨੂੰ ਚੋਣ ਮੈਦਾਨ 'ਚ ਉਤਰਦੇ ਹੋ, ਤੁਹਾਨੂੰ ਸਮਰਥਨ ਦੇਣਗੇ ਨਵਾਂ ਅਕਾਲੀ ਦਲ ਜੋ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਪ੍ਰਧਾਨਗੀ ਹੇਠ ਹੈ?
ਆ ਤਾਂ ਹੁਣ ਉਹਨਾਂ ਨਾਲ ਗੱਲ ਕਰਕੇ ਹੀ ਪਤਾ ਲੱਗੇਗਾ ਕਿ ਹਨਾ ਉਹ ਕੀ ਸੋਚ ਰਹੇ ਆ, ਉਹ ਕਿਹੜੇ ਹਨਾ ਕੀ ਉਹਨਾਂ ਦੇ ਚੱਲ ਰਿਹਾ ਹੈਗਾ।
ਹੂੰ ਹੂੰ
ਹਲੇ ਮੈਂ ਇੱਦਾਂ ਕੁਝ ਸੋਚਿਆ ਨਹੀਂ ਹੈਗਾ। ਆ ਤਾਂ ਅਸੀਂ ਅਪਰੋਚ ਕਰਾਂਗੇ ਸਾਰਿਆਂ ਨੂੰ, ਸਾਰਿਆਂ ਨੂੰ ਕਾਲ ਕਰਾਂਗੇ ਤੇ ਉਹਨਾਂ ਨੂੰ ਕਵਾਂਗੇ ਕਿ ਮੈਨੂੰ ਸਪੋਰਟ ਕਰਨ।
ਹੂੰ ਹੂੰ ਇੱਕ ਹੋਰ ਸੀ, ਲਗਾਤਾਰ ਜਦੋਂ ਆਪਾਂ ਵੂਮੈਨ ਦੀ ਗੱਲ ਕਰਦੇ ਹਾਂ ਪੋਲਿਟਿਕਸ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਪੁੱਛੂੰਗਾ ਕਿ ਤੁਹਾਨੂੰ ਸਭ ਤੋਂ ਵੱਧ ਮੋਟੀਵੇਟ ਕੌਣ ਕਰਦਾ ਹੈ? ਤੁਸੀਂ ਕਿਹਨੂੰ ਦੇਖਦੇ ਹੋ ਕਿ ਪੋਲੀਟੀਕਲ ਤੁਹਾਡਾ ਮੈਂਟੋਰ ਕੌਣ ਹੈ?
ਮੇਰੇ ਮਦਰ ਹੀ ਮੇਰਾ ਮੈਂਟੋਰ ਨੇ। ਮੈਂ ਸ਼ੁਰੂ ਤੋਂ ਉਹਨਾਂ ਨੂੰ ਦੇਖਦੀ ਆਈ ਹੈਗੀ ਹਾਂ ਕਿ ਉਹਨਾਂ ਨੇ ਕਿੱਦਾਂ ਦਿਨ ਰਾਤ ਇੱਕ ਕਰਕੇ ਪੰਥ ਲਈ ਆਪਣਾ ਸਭ ਕੁਝ ਕੁਰਬਾਨ ਕੀਤਾ ਹੈਗਾ, ਹਨਾ। ਜੋ ਮੇਰੇ ਪਿਤਾ ਜੀ ਨੇ ਕੀਤਾ, ਚਲੋ ਉਹ ਤਾਂ ਅਸੀਂ ਨਹੀਂ ਕਰ ਸਕਦੇ ਹੈਗੇ ਹਾਂ, ਹਨਾ, ਪਰ ਜੋ ਮੇਰੇ ਮਾਤਾ ਜੀ ਨੇ ਕੀਤਾ ਹੈਗਾ ਉਹ ਵੀ ਬਹੁਤ ਵੱਡੀ ਕੁਰਬਾਨੀ ਹੈਗੀ ਹੈ।
ਹੂੰ ਹੂੰ
ਤੇ ਕਿੱਦਾਂ ਉਹਨਾਂ ਨੇ ਦਿਨ ਰਾਤ ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕਰਨੀ, ਕਿਸੇ ਦੀ ਪਰਵਾਹ ਨਹੀਂ ਕੀਤੀ ਉਹਨਾਂ ਨੇ, ਹਨਾ, ਸਾਰੇ ਚੀਜ਼ਾਂ ਇਗਨੋਰ ਕਰਕੇ ਸਿਰਫ ਪੰਥ ਦੀ ਸੇਵਾ 'ਚ ਲੱਗੇ ਰਹੇ ਨੇ। ਉਹਨਾਂ ਨੂੰ ਮੈਂ ਆਪ ਆਪਣੀ ਅੱਖੀਂ ਦੇਖਿਆ ਹੈਗਾ ਤੇ ਸਾਨੂੰ ਤਾਂ ਕਈ ਵਾਰ ਉਹ ਦੇਖਣ ਨੂੰ ਵੀ ਨਹੀਂ, ਕਿੰਨੇ ਕਿੰਨੇ ਦਿਨ ਦੇਖਣ ਨੂੰ ਵੀ ਨਹੀਂ ਮਿਲਦੇ ਸੀਗੇ। ਤੇ ਉਹੀ ਮੇਰੇ ਮੈਂਟੋਰ ਨੇ ਤੇ ਮੈਂ ਉਹਨਾਂ ਦੇ ਹੀ ਫੁੱਟਪ੍ਰਿੰਟਸ 'ਤੇ ਚੱਲਾਂਗੀ।
ਹੂੰ। ਇੱਕ ਕੱਲ੍ਹ ਨੂੰ ਜੇ 27 ਦੇ ਵਿੱਚ ਜਦੋਂ ਇਲੈਕਸ਼ਨ ਹੁੰਦੀ ਹੈ ਵਿਧਾਨ ਸਭਾ ਦੀ, ਤੇ ਜਦੋਂ ਸਰਬਜੀਤ ਸਿੰਘ ਖਾਲਸਾ ਉਹਨਾਂ ਦੇ ਪਤਨੀ ਵੀ ਖੁਦ ਇੰਟਰਸਟ ਲੈ ਰਹੇ ਨੇ ਪੋਲਿਟਿਕਸ ਦੇ ਵਿੱਚ, ਔਰ ਉਹ ਵੀ ਕਹਿ ਰਹੇ ਨੇ ਕਿ ਹੋ ਸਕਦਾ ਚਰਚਾ ਚੱਲਦੀ ਹੈ, ਕਿਉਂਕਿ ਪੋਲਿਟਿਕਸ ਹਮੇਸ਼ਾ ਸੰਭਾਵਨਾਵਾਂ 'ਤੇ ਖੜ੍ਹੀ ਹੈ ਹਮੇਸ਼ਾ ਪੋਲਿਟਿਕਸ, ਹੈ ਨਾ, ਕੁਝ ਵੀ ਪੋਸੀਬਲ ਹੋ ਸਕਦਾ ਹੈ। ਜੇ ਉਹ ਕੱਲ੍ਹ ਨੂੰ ਉਹ ਵੀ 27 ਦੀ ਇਲੈਕਸ਼ਨ ਲੜਦਾ ਵਿਧਾਨ ਸਭਾ ਦੀ ਜਾਂ ਕੋਈ ਹੋਰ ਕੋਈ ਵੀ ਇਲੈਕਸ਼ਨ ਲੜਦਾ, ਤਾਂ ਫਿਰ ਲੋਕ ਫਿਰ ਇਹ ਗੱਲ ਕਹਿਣਗੇ ਕਿ ਸਾਰਾ ਪਰਿਵਾਰ ਹੀ ਇਲੈਕਸ਼ਨ ਦੇ ਵਿੱਚ ਆ ਚੁੱਕਿਆ।
ਜੇ ਸੰਦੀਪ ਕੌਰ ਵੀ ਜੇ ਇਲੈਕਸ਼ਨ 'ਚ ਆਉਂਦੇ ਹੈਗੇ ਨੇ ਤੇ ਉਹ ਉਹਨਾਂ ਦੀ ਮਰਜ਼ੀ, ਉਹਨਾਂ ਦੀ ਸਟ੍ਰੈਟਜੀ ਹੈਗੀ, ਉਹਨਾਂ ਦੀ ਆਪਣੀ ਪੋਲਿਟਿਕਸ ਹੈਗੀ ਹੈ, ਹਨਾ, ਉਹ ਕਿੱਦਾਂ ਕਰ ਰਹੇ, ਕਿਉਂਕਿ ਹੁਣ ਐਕਚੁਅਲੀ ਉਹ ਉਹਨਾਂ ਦਾ ਵਿਆਹ ਹੋ ਚੁੱਕਿਆ, ਉਹ ਡਿਫਰੈਂਟ ਫੈਮਿਲੀ ਹੈ ਤੇ ਮੇਰਾ ਆਪਣਾ ਮੈਰਿਜ ਹੋ ਚੁੱਕੀ ਹੈ ਤੇ ਮੇਰੀ ਡਿਫਰੈਂਟ ਫੈਮਿਲੀ ਹੈ। ਆਪਣੇ ਆਪਣੇ ਜਿੱਦਾਂ ਉਹਨਾਂ ਨੂੰ ਠੀਕ ਲੱਗਦਾ ਹੈਗਾ, ਜੇ ਉਹ ਸੋਚਦੇ ਨੇ ਕਿ ਪੰਥ ਲਈ ਕੁਝ ਕਰ ਪਾਉਣਗੇ ਅੱਗੇ ਆ ਕੇ, ਹਨਾ, ਤੇ ਜ਼ਰੂਰ ਕਰਨਾ ਚਾਹੀਦਾ ਹੈਗਾ।
ਹੂੰ ਹੂੰ ਕੱਲ੍ਹ ਨੂੰ ਨਣਦ ਭਰਜਾਈ ਇੱਕ ਦੂਜੇ ਸਪੋਰਟ ਕਰਨਗੇ?
ਦੇਖੋ ਕੱਲ੍ਹ ਕਿੱਦਾਂ ਦਾ ਟਾਈਮ ਆਉਂਦਾ ਹੈਗਾ, ਹਨਾ, ਟਾਈਮ ਦੀ ਗੱਲ ਹੈ, ਦੇਖੋ ਕਿੱਦਾਂ ਟਾਈਮ ਆਉਂਦਾ, ਫਿਰ ਕੁਝ ਕਹਿ ਪਾਵਾਂਗੀ ਮੈਂ।
ਹੂੰ ਹੂੰ ਅਖੀਰ 'ਤੇ ਇਹੀ ਸਵਾਲ ਹੈ ਕਿ ਲੋਕ ਵਾਰ-ਵਾਰ ਇੱਕੋ ਗੱਲ ਦੀ ਚਰਚਾ ਕਰਨਗੇ ਕਿ ਕੀ ਸਰਬਜੀਤ ਸਿੰਘ ਖਾਲਸਾ ਉਹਨਾਂ ਨੇ ਆਪਣੀ ਭੈਣ ਨੂੰ ਟਿਕਟ ਨਹੀਂ ਦਿੱਤੀ ਤਾਂ ਆਜ਼ਾਦ ਲੜ ਰਹੇ ਨੇ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਹੈ।
ਹੂੰ
ਨਾ ਮੈਂ ਟਿਕਟ ਕਿਸੇ ਕੋਲੋਂ ਮੰਗੀ ਹੈਗੀ ਹੈ ਤੇ ਨਾ ਮੈਂ ਚਾਹੁੰਦੀ ਸੀਗੀ ਕਿ, ਹਨਾ।
ਹੂੰ
ਆ ਤਾਂ ਮੇਰਾ ਪਹਿਲਾਂ ਸ਼ੁਰੂ ਤੋਂ ਹੀ ਆਹੀ ਮੇਰਾ ਮੋਟਿਵ ਸੀਗਾ ਕਿ ਮੈਂ ਇੰਡੀਪੈਂਡੈਂਟ ਹੀ ਲੜਨਾ ਹੈਗਾ। ਮੇਰੇ ਦਿਮਾਗ ਵਿੱਚ ਸ਼ੁਰੂ ਤੋਂ ਵੈਰੀ ਕਲੀਅਰ ਸੀਗਾ ਕਿ ਮੈਂ ਇੰਡੀਪੈਂਡੈਂਟ ਹੀ ਲੜਨਾ ਹੈਗਾ।
ਅੱਛਾ, ਤੁਸੀਂ ਇੰਡੀਪੈਂਡੈਂਟਲੀ ਲੜੋਗੇ ਤਾਂ ਦੋ ਗੱਲਾਂ ਨੇ ਕਿ ਜਿਵੇਂ ਤਰਨਤਾਰਨ ਦੇ ਆਪਾਂ ਹਲਕੇ ਦੀ ਗੱਲ ਕਰੀਏ, ਉੱਥੋਂ ਦੇ ਲੋਕਾਂ ਦੀ ਸਾਈਕੀ ਦੀ ਗੱਲ ਕਰੀਏ, ਹਨਾ, ਉਹ ਇੱਕ ਡਿਫਰੈਂਟ ਹੈ, ਸਾਰਾ ਪੰਜਾਬ ਅਲੱਗ ਹੈ, ਲੇਕਿਨ ਉਹ ਜਿਹੜਾ ਏਰੀਆ ਕਿਉਂਕਿ ਬਹੁਤ ਕੁਛ ਹੰਢਾਇਆ ਉਸ ਏਰੀਏ ਨੇ, ਮਾਝੇ ਨੇ ਖਾਸ ਤੌਰ 'ਤੇ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ।
ਹੂੰ ਹੂੰ ਹਾਂਜੀ ਹਾਂਜੀ
ਔਰ ਇਹੀ ਗੱਲ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਸੀ ਕਿ ਜਦੋਂ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਲੜੋਗੇ ਤਾਂ ਉੱਥੇ ਕਿਉਂਕਿ ਜਦੋਂ ਅੰਮ੍ਰਿਤਪਾਲ ਸਿੰਘ ਹੋਣੀ ਖੁਦ ਉੱਥੋਂ MP ਜਿੱਤੇ ਨੇ, ਉਹ ਵੀ ਉਹਨਾਂ ਦੇ ਹਲਕੇ ਦੇ ਵਿੱਚ ਹੀ ਆ ਜਾਂਦਾ ਹੈਗਾ, ਤਾਂ ਤੁਹਾਨੂੰ ਕੀ ਲੱਗਦਾ ਤੁਸੀਂ ਕਿਹੜੀ ਗੱਲ ਨੂੰ ਮਾਈਂਡ 'ਚ ਰੱਖ ਕੇ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਉਤਰ ਰਹੇ ਹੋ?
ਹੂੰ ਹੂੰ
ਕੀ ਤੁਹਾਨੂੰ ਇਹ ਲੱਗਦਾ ਕਿ ਜੇ ਆਜ਼ਾਦ ਉਮੀਦਵਾਰ ਤੁਸੀਂ ਖੜ੍ਹੇ ਹੋਵੋਗੇ ਤਾਂ ਤੁਹਾਨੂੰ ਸਾਰੇ ਉੱਥੇ ਲੋਕ ਜੁੜਨਗੇ, ਜਾਂ ਜੇ ਤੁਸੀਂ ਇੱਕ ਪਾਰਟੀ ਤੋਂ ਲੜਦੇ ਹੋ ਤਾਂ ਤੁਸੀਂ ਇੱਕ ਧਿਰ ਦੇ ਨਹੀਂ ਬਣਨਾ ਚਾਹੁੰਦੇ?
ਹਾਂਜੀ, ਤੁਹਾਡੀ ਗੱਲ ਠੀਕ ਹੈਗੀ ਆ ਕਿ ਮੈਂ ਇੱਕ ਪਾਰਟੀ ਵੱਲੋਂ ਲੜ ਕੇ ਇੱਕ ਧਿਰ ਨਾਲ ਨਹੀਂ ਰਹਿਣਾ ਚਾਹੁੰਦੀ ਹੈਗੀ ਹਾਂ। ਮੈਂ ਚਾਹੁੰਦੀ ਹਾਂ ਕਿ ਪੂਰੀ ਕੌਮ, ਜਿਵੇਂ ਕਹਿੰਦੇ ਸ਼ਹੀਦ ਪਰਿਵਾਰ ਪੂਰੇ ਕੌਮ ਦੇ ਹੁੰਦੇ ਨੇ, ਤਾਂ ਮੈਂ ਚਾਹੁੰਦੀ ਹਾਂ ਪੂਰੀ ਕੌਮ, ਪੂਰਾ ਇਲਾਕਾ ਮੈਨੂੰ ਆਪਣੇ ਨਾਲ ਰਿਲੇਟ ਕਰੇ ਤੇ ਪੂਰਾ ਇਲਾਕਾ ਮੈਨੂੰ ਸਪੋਰਟ ਕਰੇ।
ਹੂੰ ਹੂੰ
ਤੇ ਇਸ ਕਰਕੇ ਮੈਂ ਇੱਕ ਧਿਰ ਦੀ ਫਿਰ ਇੱਕ ਲਿਮਿਟਿਡ ਜਿਹੀ ਗੱਲ ਹੋ ਜਾਂਦੀ ਹੈਗੀ ਹੈ, ਤੇ ਮੈਂ ਥੋੜਾ ਬਰੋਡ ਸੋਚ ਰਹੀ ਹੈਗੀ ਹਾਂ ਕਿ ਮੈਂ ਸਾਰਿਆਂ ਨਾਲ ਜੁੜਨਾ ਚਾਹੁੰਦੀ ਹਾਂ।
ਬਹੁਤ ਬਹੁਤ ਧੰਨਵਾਦ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ। ਫਤਿਹ।